ਸ਼ਮੀ, ਤੂੰ ਕਿਉਂ ਤਿਆਰ ਹੋਈ ਆ?
ਚੰਗਾ ਹੋ ਗਿਆ ਰਣਜੀਤ, ਤੁਸੀਂ ਆ ਹੀ ਗਏ ਹੋ। ਮੇਰੀ ਗੱਲ ਸੁਣੋ, ਮੈਂ ਨਾ ਘਰੇ ਚੱਲੀ ਆ।
ਘਰੇ ਚੱਲੀ ਆ?
ਹਾਂ, ਤੁਹਾਨੂੰ ਪਤਾ ਵੀਰਾ ਠੀਕ ਨਹੀਂ ਹੈਗਾ, ਲੱਕੀ ਵੀਰਾ, ਤੇ ਉਹਦਾ ਪਤਾ ਲੈਣ ਚੱਲੀ ਆ, ਤੇ ਤੁਸੀਂ ਵੀ ਨਾਲ ਚੱਲੋ। ਜੇ ਕੱਪੜੇ ਬਦਲਨੇ ਆ ਤੇ ਬਦਲ ਲਓ, ਨਹੀਂ ਤੇ ਇਦਾਂ ਹੀ ਮੇਰੇ ਨਾਲ ਚੱਲੋ।
ਮੇਰੀ ਗੱਲ ਸੁਣ, ਮੈਂ ਤੇਰੇ ਤੋਂ ਪੈਸੇ ਲੈਣ ਆਇਆ, ਗੱਡੀ ਦਾ ਸੌਦਾ ਆਇਆ, ਮੈਂ ਤਾਂ ਉੱਧਰ ਜਾਣਾ ਸੀ। ਮੇਰੀ ਗੱਲ ਸੁਣ, ਨਾਲੇ ਮੇਰੀ ਗੱਲ ਸੁਣ, ਕੱਲ ਆਏ ਉਹ, ਕੱਲ ਮੇਰੀ ਇੰਨੀ ਬੇਇੱਜ਼ਤੀ ਕਰਕੇ ਗਏ ਆ, ਤੇ ਹਾਲੇ ਤੂੰ ਕਹਿੰਦੀ ਮੈਂ ਉੱਥੇ ਜਾਵਾਂ?
ਮੇਰੀ ਗੱਲ ਸੁਣ ਲਓ ਧਿਆਨ ਨਾਲ, ਜਿਹੜਾ ਵੀ ਗੱਡੀ ਦਾ ਤੁਸੀਂ ਸੌਦਾ ਕਰਨਾ ਨਾ, ਫੋਨ ਤੇ ਕਰ ਲਓ ਤੇ ਗੱਡੀ ਲੈਣ ਕੱਲ ਚੱਲ ਜਿਓ, ਕੋਈ ਗੱਲ ਨਹੀਂ। ਪੈਸੇ ਮੇਰੇ ਕੋਲ ਪਏ ਆ ਅਲਮਾਰੀ 'ਚ, ਤੇ ਮੇਰੇ ਨਾਲ ਚੱਲੋ। ਪਤਾ ਕੀ ਆ ਰਣਜੀਤ, ਬੁਰੇ ਲੱਗੀਦਾ ਵਾ, ਉਹ ਠੀਕ ਨਹੀਂ ਹੈਗੇ। ਨਾਲੇ ਜੇ ਕੱਲ ਆਏ ਆ ਤੇ ਕੋਈ ਸਾਨੂੰ ਮਾੜੀ ਚੰਗੀ ਨਹੀਂ ਕੀਤੀ ਉਹਨਾਂ ਨੇ, ਨਾ ਮੈਨੂੰ ਕੀਤੀ ਮਾੜੀ ਚੰਗੀ ਤੇ ਨਾ ਤੁਹਾਨੂੰ ਕੀਤੀ ਆ। ਉਹ ਸਿਰਫ ਉਹਦਾ ਕਸੂਰ ਕੱਢ ਕੇ ਗਏ ਜਿਹਦਾ ਹੈਗਾ ਸੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ।
ਪਰ ਸੁਣਾ ਕੇ ਤੇ ਮੈਨੂੰ ਗਏ ਨਾ ਚੰਗੀ ਤਰ੍ਹਾਂ। ਮੇਰੀ ਗੱਲ ਸੁਣ, ਮੈਨੂੰ ਨਹੀਂ ਇਹ ਗੱਲ ਦਾ ਪਤਾ, ਤੂੰ ਹੋਇਆ, ਤੂੰ ਜਾਣ ਤੇ ਤੇਰੇ ਕੰਮ ਜਾਣੇ।
ਨਹੀਂ, ਤੁਹਾਨੂੰ ਕਾਹਦਾ ਸੁਣਾ ਗਏ ਆ?
ਮੈਨੂੰ ਨਹੀਂ, ਮੈਨੂੰ ਸੁਣਾ ਕੇ ਗਏ, ਹੋਰ ਕਿਹਨੂੰ ਸੁਣਾ ਕੇ ਗਏ?
ਕਾਹਦਾ? ਐਵੇਂ ਬਸ ਵਿਟਰ ਜਾਂਦੇ ਜੇ। ਅਗਲੇ ਤੁਹਾਡੀਆਂ ਸਿਫਤਾਂ ਦੇ ਪੁਲ ਬੰਨ੍ਹਦੇ ਰਹਿੰਦੇ ਆ ਤੇ ਤੁਹਾਨੂੰ ਉਹ ਕੀ ਸੁਣਾ ਗਏ ਆ? ਉਹ ਤੇ ਸਿਮਰਤ ਦੀ, ਕੀ ਉਹਦਾ ਨਾਮ ਆ, ਖੁੰਬ ਠੱਪ ਕੇ ਗਏ ਆ। ਤੁਹਾਨੂੰ ਤੇ ਪਤਾ ਹੀ ਆ ਕਿੰਨਾ ਤੰਗ ਕਰਨ ਡਈ ਆ। ਸਗੋਂ ਚੰਗਾ ਵਾ, ਵੇਖੋ ਚਾਚੀ ਜੀ ਹੁਣਾਂ ਨੇ ਕਿਹਾ ਵਾ ਨਾ, ਭੂਆ ਜੀ ਹੁਣਾਂ ਨੇ ਕਿਹਾ ਤੇ ਉਹਨੇ ਗੁੱਸਾ ਨਹੀਂ ਕਰਨਾ। ਇੱਥੇ ਸਾਡੀਆਂ ਗੱਲਾਂ ਦਾ ਤੇ ਕਰਦੀ ਗੁੱਸਾ, ਬੂਥਾ ਏਡਾ ਬਣਾ ਲੈਂਦੀ ਆ।
ਮੇਰੀ ਗੱਲ ਸੁਣ, ਮੈਨੂੰ ਨਹੀਂ ਪਤਾ, ਤੂੰ ਹੋਇਆ, ਮੈਂ ਨਹੀਂ ਜਾਣਾ।
ਮੈਨੂੰ ਤਾਂ ਸਗੋਂ ਖੁਸ਼ੀ ਹੋਈ ਉਹ ਕੱਲ ਆਏ ਆ ਤੇ ਵਾਹਵਾ ਇਹਦੀ ਖੁੰਬ ਠੱਪ ਕੇ ਗਏ ਆ।
ਕੀ ਹੋ ਗਿਆ? ਕਿਉਂ ਬੋਲਣ ਡਏ ਜੇ?
ਮੰਮੀ, ਆ ਵੇਖ ਲੈ, ਚੱਲੀ ਉੱਥੇ।
ਮੰਮੀ ਜੀ।
ਜਾਣਾ ਪੁੱਤ।
ਮੈਂ ਨਹੀਂ ਜਾਣਾ।
ਮੰਮੀ ਵੀ ਚੱਲੇ ਨੇ।
ਤੇਰਾ ਵੀ ਬਣਦਾ ਵਾ ਜਾਣਾ, ਮੇਰੀ
ਮੰਮੀ ਨੂੰ ਕੀ ਦੱਸਣ ਡਏ ਜੇ?
ਤੇ ਤੁਸੀਂ ਦੋਵੇਂ ਚੱਲ ਜਾਓ, ਮੈਂ ਕੀ ਕਰਨਾ ਉੱਥੇ ਜਾ ਕੇ?
ਮੇਰੀ ਗੱਲ ਸੁਣ ਲਾ, ਅੱਗੋਂ ਪਿੱਛੋਂ ਤੁਸੀਂ ਉੱਥੇ ਜਾਂਦੇ ਜੇ, ਮੁੰਡਾ ਠੀਕ ਨਹੀਂ ਹੈਗਾ, ਨਾ ਪਤਾ ਲੈਣ ਗਏ, ਤੁਹਾਨੂੰ ਗੱਲਾਂ ਕਰਨੀਆਂ ਵੀ ਕੋਈ ਪਤਾ ਲੈਣ ਨਹੀਂ ਆਇਆ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਮੈਂ ਤੇ ਆਪਣੇ ਥਾਂ ਤੇ ਚੱਲੀ ਆ, ਤੁਸੀਂ ਆਪਣੇ ਥਾਂ ਤੇ ਜਾਓ। ਉਹਨੇ ਨਿੱਕੀ ਨੇ ਤੇ ਜਾਣਾ ਨਹੀਂ, ਤੇ ਸਾਹਿਲ ਨੂੰ ਵੀ ਮੈਂ ਕਿਹਾ ਵਾ, ਜੇ ਉਹ ਚੱਲ ਪੂਗਾ ਠੀਕ ਹੈ, ਨਹੀਂ ਤਾਂ ਅਸੀਂ ਤਿੰਨੇ ਚੱਲਦੇ ਆਂ।
ਰਣਜੀਤ, ਕੰਮ ਬਾਅਦ ਵਿੱਚ ਵੀ ਹੋ ਜਾਣਗੇ, ਜਦੋਂ ਕੋਈ ਇਨਸਾਨ ਨਹੀਂ ਨਾ ਠੀਕ ਹੁੰਦਾ, ਉਹਦਾ ਪਤਾ ਲੈਣਾ ਪਹਿਲੇ ਜ਼ਰੂਰੀ ਹੁੰਦਾ ਵਾ।
ਮੈਂ ਤੇਰੀ ਗੱਲ ਮੰਨਦਾ ਵਾਂ ਕੱਲ, ਪਰ ਉਹ ਦੋਵੇਂ ਜਣੀਆਂ ਆਈਆਂ ਵਾ, ਦੋਵੇਂ ਜਣੀਆਂ ਨੇ ਆਣ ਕੇ ਕੋਈ ਲਾਹ ਪਾ ਹੀ ਨਹੀਂ ਕੀਤੀ। ਮੈਂ ਇਹਨਾਂ ਨੂੰ ਹੱਥ ਜੋੜੇ ਆ ਵੀ ਇਹਨੂੰ ਲੈ ਜਾਓ ਇੱਥੋਂ, ਉਹ ਸਗੋਂ ਮੇਰੇ ਗਾੜੀ ਹੱਥ ਜੋੜੀ ਜਾਂਦੀਆਂ ਵਾ।
ਮੇਰੀ ਸੁਣ ਗੱਲ।
ਤੇ ਕੀ ਕਰਨਾ ਹੈ? ਧੀ ਵਾਲਿਆਂ ਨੇ ਧੀ ਨੂੰ ਸਮਝਾਉਣਾ ਹੀ ਹੁੰਦਾ ਵਾ।
ਸਮਝਾਉਂਦੇ ਨਾ, ਸਮਝਾਉਣ ਵਾਲਾ ਕੰਮ ਕੀਤਾ ਕੋਈ? ਕੀ ਸਮਝਾਤਾ ਉਹਨਾਂ ਨੇ ਇਹਨੂੰ?
ਕੀ ਕਰਨ ਹੋਰ? ਤੁਸੀਂ ਉਹਨਾਂ ਗਾੜੀ ਹੱਥ ਜੋੜ ਤੇ ਵੀ ਇੱਥੋਂ ਲੈ ਜਾਓ, ਉਹਨਾਂ ਨੇ ਤੁਹਾਡੇ ਗਾੜੀ ਹੱਥ ਜੋੜ ਤੇ ਵੀ ਇਹਨੂੰ ਇੱਥੇ ਰੱਖ ਲਓ ਤੇ ਇਹਨੂੰ ਸਮਝਾ ਲਓ, ਇਹ ਸਾਡੇ ਸਮਝਾਇਆ ਵੀ ਨਹੀਂ ਸਮਝਣ ਡਈ।
ਤੇ ਫਿਰ ਸਮਝਾਓ ਕੌਣ ਨਾ? ਤੇ ਫਿਰ ਕੀ ਸਮਝਾ ਕੇ ਗਈਆਂ ਫਿਰ ਉਹ ਦੋਵੇਂ ਜਣੀਆਂ ਇੱਥੇ ਆਣ ਕੇ?
ਸਮਝ ਜੂਗੀ, ਆਪੇ ਸਮਝ ਜੂਗੀ, ਟਾਈਮ ਨਾਲ ਆਪੇ ਬਦਲ ਜਾਣਾ, ਨਾ ਟੈਨਸ਼ਨ ਕਰੋ, ਜਿੱਥੇ ਜਾਣਾ ਚਲੋ। ਤੁਰ ਪੋ ਚੁੱਪ ਕਰਕੇ, ਜੇ ਕੱਪੜੇ ਪਾਉਣੇ ਪਾ ਲਾ, ਨਹੀਂ ਤੇ ਇਸ ਤਰ੍ਹਾਂ ਹੀ ਚੱਲ ਪੋ।
ਉਹਨੂੰ ਮੈਂ ਪੁੱਛਿਆ ਸੀ ਵੀ ਤੂੰ ਜਾਣਾ ਨਹੀਂ, ਉਹ ਆਂਦੀ ਮੈਂ ਠੀਕ ਨਹੀਂ ਆ। ਹੁਣ ਮੈਂ ਸਾਹਿਲ ਨੂੰ ਪੁੱਛਦੀ ਆ ਤੇ ਆਪਾਂ ਜਾਈਏ ਤੇ ਪਤਾ ਲੈ ਆਈਏ। ਨਾਲੇ ਤੁਹਾਡਾ ਫਰਜ਼ ਤੇ ਬਣਦਾ ਵਾ ਨਾ ਮੇਰੇ ਨਾਲ ਜਾਣ ਦਾ। ਮੰਮੀ ਵੀ ਚੱਲੇ ਨੇ ਨਾਲ। ਸੁਣਨ ਡਏ ਹੋ?
ਉਹ ਚੱਲ, ਚੱਲ ਜਾਂਦੇ ਆ।
ਤੇ ਸਾਹਿਲ ਕਿੱਥੇ ਆ?
ਗਰਮੀ ਅੱਗੇ ਇੰਨੀ ਆ ਤੇ।
ਉਹਨੇ ਨਹੀਂ ਜਾਣਾ ਤੇ ਸਾਹਿਲ ਤੇ ਜਾਵੇ।
ਆਹੋ, ਪੁੱਛ ਨਾ ਉਹਨੂੰ।
ਕੱਪੜੇ ਕੀ ਪਾਉਣੇ ਆ ਯਾਰ?
ਚੱਲ ਸਿਮਰਤ, ਹੁਣ ਰੈਸਟ ਕਰ ਲਾ, ਉੱਠੀਂ ਨਾ ਹੁਣ।
ਸਾਹਿਲ, ਮੇਰੀ ਗੱਲ ਸੁਣ, ਬੈਠ ਇੱਥੇ।
ਕੀ ਗੱਲ ਸੁਣਾਂ ਮੈਂ?
ਗੱਲ ਤੇ ਸੁਣ ਲੈ 2 ਮਿੰਟ।
ਮੈਂ ਨਹੀਂ ਗੱਲ ਸੁਣਨੀ ਕੋਈ।
ਓਏ ਉਰੇ ਆ, ਗੱਲ ਤੇ ਸੁਣ ਲੈ। ਮੇਰੀ ਗੱਲ ਸੁਣ, ਤੈਨੂੰ ਪਤਾ ਹੀ ਆ ਲੱਕੀ ਵੀਰਾ ਠੀਕ ਨਹੀਂ ਹੈਗਾ, ਉਹਨੇ ਟੈਨਸ਼ਨ ਲੈ ਲਈ ਆ ਇਸ ਘਰ ਦੀ। ਤੇ ਆਪਾਂ ਚੱਲੇ ਪਤਾ ਲੈਣ, ਮੈਂ ਤੇ ਮੰਮੀ ਜੀ, ਸ਼ਾਇਦ ਨਾਲ ਰਣਜੀਤ ਵੀ ਜਾਣ। ਕੀ ਜਾਓ? ਤੇਰਾ ਕੋਈ ਫਰਜ਼ ਨਹੀਂ ਬਣਦਾ ਨਾਲ ਜਾਣ ਦਾ?
ਤੇ ਕੋਈ ਨਹੀਂ, ਜਦੋਂ ਅਸੀਂ ਜਾਣਾ ਹੋਊਗਾ ਚੱਲ ਜਾਂਗੇ ਆਪਾਂ।
ਮੇਰੀ ਗੱਲ ਸੁਣ ਲੈ, ਮੈਂ ਸਿਮਰਤ ਨੂੰ ਪੁੱਛਿਆ ਸੀ ਤੇ ਸਿਮਰਤ ਕਹਿੰਦੀ ਆ ਕਿ ਮੈਂ ਠੀਕ ਨਹੀਂ ਹੈਗੀ ਤੇ ਮੈਂ ਨਹੀਂ ਜਾਣਾ। ਚੱਲ ਉਹ ਠੀਕ ਨਹੀਂ ਆ, ਉਹ ਗੱਲ ਵੱਖਰੀ ਆ, ਤੇ ਤੂੰ ਤੇ ਚੱਲ ਨਾਲ। ਤੈਨੂੰ ਕੀ ਗੱਲ ਆ?
ਭਾਜੀ ਕਿੱਥੇ ਆ?
ਭਾਜੀ ਨੂੰ ਮੈਂ ਕਿਹਾ ਵਾ, ਕਹਿੰਦੇ ਮੈਂ ਚੱਲ ਜਾਣਾ।
ਕੋਈ ਨਹੀਂ, ਭਾਈ ਨਾਲ ਆਣਾ ਮੈਂ।
ਰਾਣਾ ਤੇ ਮੇਰੇ ਨਾਲ ਸਾਡੇ ਨਾਲ ਚੱਲਿਆ ਵਾ, ਤੇ ਤੂੰ ਕਿਹਦੇ ਨਾਲ ਆਉਣਾ ਵਾ? ਤੂੰ ਵੀ ਚੱਲ, ਇਕੱਠੇ ਚੱਲੀਏ।
ਮੰਮੀ, ਇਕੱਠੇ ਵਾਲੀ ਗੱਲ ਤੁਸੀਂ ਕਰਨ ਦੇ ਜੇ।
ਨਾ ਇਕੱਠੇ ਮੈਂ ਕੀ ਕੀਤਾ ਵਾ ਤੁਹਾਨੂੰ ਜਿਹੜਾ ਇਸ ਤਰ੍ਹਾਂ ਬੋਲਣ ਡਿਆ ਤੂੰ?
ਮੰਮੀ, ਕੱਲ ਤੁਸੀਂ ਇੱਕ ਵਾਰੀ ਵੀ ਸਾਡੇ ਵੱਲ ਦੀ ਗੱਲ ਕੀਤੀ?
ਕਾਹਦੀ ਗੱਲ ਕਰ? ਉਹ ਮਾੜੀ ਨਹੀਂ ਕੁਛ ਵੀ ਬੋਲ ਕੇ ਗਏ, ਉਹ ਆਪਣੀ ਧੀ ਨੂੰ ਬੋਲ ਕੇ ਗਏ ਆ। ਤੂੰ ਐਵੇਂ ਨਾ ਆਪਣੇ ਥਾਂ ਤੇ ਗੁੱਸਾ ਕਰੀਂ ਫਿਰ।
ਤੁਹਾਨੂੰ ਮੰਮੀ ਅਸੀਂ ਮਾੜੇ ਲੱਗਣਾ ਵਾ।
ਉਹਨੇ ਕਿਸੇ ਨੂੰ ਕੁਛ ਨਹੀਂ ਕਿਹਾ ਉਹਨਾਂ ਨੇ, ਉਹ ਵਿਚਾਰੇ ਆਪ ਟੈਨਸ਼ਨ 'ਚ ਛੇਤੀ ਨਿਕਲ ਕੇ ਚਲੇ ਗਏ ਆ।
ਮੇਰੀ ਗੱਲ ਸੁਣ, ਉਹਨਾਂ ਨੇ ਕੀ ਮਾੜਾ ਕਿਹਾ? ਸਿਮਰਤ ਨੂੰ ਸਮਝਾਇਆ ਹੀ ਆ। ਨਾਲੇ ਇੱਕ ਗੱਲ ਪੱਲੇ ਬੰਨ੍ਹ ਲਾ, ਚਾਚੀ ਜੀ ਤੇ ਭੂਆ ਜੀ ਤੋਂ ਵੱਧ ਸਿਮਰਤ ਨੂੰ ਦੁੱਖ ਕਿਸੇ ਦਾ ਨਹੀਂ ਹੈਗਾ, ਸਮਝ ਲੱਗੀ? ਉਹ ਸਮਝਾ ਕੇ ਗਏ ਨੇ ਆਪਣੀ ਧੀ ਨੂੰ ਕਿ ਜੋ ਕੁਝ ਤੂੰ ਕਰਨ ਡਈ ਆ ਹਟ ਜਾ, ਤੇ ਸਮਝਾਉਣਾ ਉਹਨਾਂ ਦਾ ਫਰਜ਼ ਵੀ ਸੀ, ਕੁਝ ਗਲਤ ਨਹੀਂ ਕਹਿ ਕੇ ਗਏ।
ਟਾਈਮ ਨਹੀਂਗਾ, ਜਿੱਥੇ ਜਾਣਾ ਚਲੋ ਚੱਲੀਏ।
ਤੇ ਤੂੰ ਐਡਾ ਕਾਹਤੋਂ ਆਫਰਿਆ ਪਿਆ ਵਾ? ਦੱਸ ਮੈਨੂੰ, ਤੈਨੂੰ ਕਾਹਦਾ ਫਰੇਵਾਂ ਚੜ੍ਹਿਆ ਏ?
ਆਹ ਫਰੇਵੇਂ ਦੀਆਂ ਗੱਲਾਂ ਨਾ ਮੈਨੂੰ ਨਾ ਸੁਣਾਓ ਤੁਸੀਂ। ਨਾਲੇ ਜੇ ਸੱਚ ਪੁੱਛਣਾ ਚਾਹੁੰਦੇ ਨਾ, ਉਹ ਭਾਈ ਬਿਮਾਰ ਸਿਮਰਤ ਕਰਕੇ ਨਹੀਂ, ਤੁਹਾਡੇ ਕਰਕੇ ਪਏ ਆ।
ਛੱਡ ਇਹਦੀਆਂ ਗੱਲਾਂ, ਜਾ ਸਿਮਰਤ ਨੂੰ ਬੁਲਾ, ਮੈਂ ਆਪ ਪੁੱਛਦੀ ਹਾਂ।
ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਉਹ ਜੋ ਕੁਝ ਕਰਦੀ ਸੀ ਨਾ, ਮੈਂ ਉਹਦੇ ਤੋਂ ਬੜੀ ਪਰੇਸ਼ਾਨ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਤੂੰ ਵੀ ਉਹਦੇ ਮਗਰ ਲੱਗ ਜਾਏਗਾ ਤੇ ਉਹਦੇ ਤੋਂ ਵੀ ਵੱਧ ਕਰੇਗਾ।
ਉਮੀਦ ਭਾਬੀ ਮੈਨੂੰ ਵੀ ਤੁਹਾਡੇ ਤੋਂ ਆ ਨਹੀਂ।
ਤੇ ਮੈਂ ਕੀ ਕੀਤਾ? ਦੱਸੀਂ ਜਰਾ ਮੈਨੂੰ, ਮੈਂ ਕੀ ਕੀਤਾ? ਮੈਂ ਤਾਂ ਤੁਹਾਡੀ ਹੋਈ ਮਰਦੀ ਹਾਂ ਹਮੇਸ਼ਾ, ਪਰ ਤੁਸੀਂ ਸਮਝ ਨਹੀਂ ਪਾਉਂਦੇ ਇਹਨਾਂ ਚੀਜ਼ਾਂ ਨੂੰ। ਮੈਂ ਕਦੀ ਕੁਝ ਗਲਤ ਨਹੀਂ ਕੀਤਾ ਸਾਹਿਲ। ਜਿੱਦਣ ਮੈਂ ਗਲਤ ਕਰੂੰਗੀ ਨਾ, ਉਦਣ ਮੇਰੇ ਨਾਲ ਗੱਲ ਕਰੀਂ। ਮੈਂ ਹਮੇਸ਼ਾ ਉਹਦਾ ਭਲਾ ਲੋਚਦੀ ਹਾਂ। ਉਹ ਮੇਰੇ ਨਾਲ ਜੋ ਮਰਜ਼ੀ ਕਰੇ, ਜਿੱਦਾਂ ਦਾ ਮਰਜ਼ੀ ਵਿਵਹਾਰ ਕਰੇ, ਮੈਂ ਕਦੀ ਉਹਦਾ ਗਲਤ ਨਹੀਂ ਸੋਚਿਆ ਤੇ ਨਾ ਕਦੀ ਤੇਰਾ ਸੋਚਿਆ ਬਾਊ।
ਤੇ ਭਾਬੀ, ਤੁਹਾਨੂੰ ਕੀ ਲੱਗਦਾ ਗਲਤ ਮੈਂ ਸੋਚਿਆ ਤੁਹਾਡਾ ਕੋਈ? ਇੱਕ ਆਪਣੇ ਭਰਾ ਨਾਲ ਦੇਸੀ ਜਿਹੀ ਕੁੜੀ ਦਾ ਵਿਆਹ ਕਰਾਤਾ, ਘਰ ਦੇ ਵਿੱਚ ਕੋਈ ਮੰਨਦਾ ਨਹੀਂ ਸੀ।
ਕਿਹੜੀ ਦੇਸੀ ਕੁੜੀ?
ਤੁਸੀਂ, ਹੋਰ ਕੌਣ? ਮੰਨਦਾ ਸੀ ਕੋਈ ਘਰ ਵਿੱਚ ਵਿਆਹ ਵਾਸਤੇ?
ਇਹ ਗੱਲਾਂ ਸਾਹਿਲ ਤੂੰ ਮੈਨੂੰ ਕਹਿਣ ਡਿਆ?
ਜੇ ਤੁਸੀਂ ਮੈਨੂੰ ਸੁਣਾਉਂਦੇ ਨਾ ਕਿ ਤੇਰਾ ਮੈਂ ਮਾੜਾ ਨਹੀਂ ਸੋਚਿਆ, ਤੇ ਮੈਂ ਵੀ ਕਦੀ ਮਾੜਾ ਨਹੀਂ ਸੋਚਿਆ। ਘਰ ਦੇ ਨਾ ਸਾਰਿਆਂ ਤੋਂ ਵਿਰੁੱਧ ਜਾ ਕੇ ਤੁਹਾਡਾ ਵਿਆਹ ਕਰਾਇਆ ਵਾ।
ਅੱਛਾ, ਜੇ ਤੂੰ ਆਹ ਗੱਲ ਕਹਿ ਹੀ ਦਿੱਤੀ ਹੈ ਨਾ, ਤੇ ਫਿਰ ਮੇਰੇ ਕੋਲੋਂ ਵੀ ਸੁਣ ਲਾ। ਆ ਸਿਮਰਤ ਦੇ ਵਿਆਹ ਨੂੰ ਤੂੰ ਆਪ ਹੀ ਨਹੀਂ ਮੰਨਦਾ। ਇਹ ਮੇਰੇ ਹੀ ਕੰਮ ਆ ਤੁਹਾਨੂੰ ਜੋੜੀ ਨੂੰ ਇਕੱਠੀ ਕਰਨਾ, ਤੇ ਅੱਜ ਤੁਸੀਂ ਮੈਨੂੰ ਹੀ ਅੱਖਾਂ ਕੱਢਣ ਡਏ ਜੇ ਦੋਵੇਂ ਜਣੇ ਇਕੱਠੇ ਹੋ ਕੇ।
ਚਲੋ ਬਸ ਕਰੋ, ਪਿਛਲੀਆਂ ਗੱਲਾਂ ਨਾ ਕਰੋ ਕੋਈ।
ਮੰਮੀ, ਹੱਦ ਕਰਨ ਡਿਆ।
ਪਿਛਲੀਆਂ ਗੱਲਾਂ ਨਾ ਕਰ, ਸੋਚ ਸਮਝ ਕੇ ਬੋਲ।
ਮੇਰੀ ਗੱਲ ਸੁਣ।
ਬੜੀ ਲੋੜ ਪੈਣੀ ਤੁਹਾਨੂੰ ਸਾਡੀ।
ਉਹਨੂੰ ਸਮਝਾ ਤੇ ਚੰਗਾ ਰਹੇਗਾ, ਤੇ ਜੇ ਆਪ ਉਹਦੇ ਮਗਰ ਲੱਗਾ ਨਾ, ਤੇ ਘਰ ਟੁੱਟਣ ਲੱਗਿਆ ਦੇਰ ਨਹੀਂ ਲੱਗਣੀ। ਇਹ ਮੈਂ ਤੈਨੂੰ ਦੱਸਦਾਂ। ਮੈਂ ਕਿੰਨਾ ਚਿਰ ਇੱਕ ਪਾਸੇ ਬਚਾ ਕੇ ਰੱਖੂੰਗੀ, ਜਦ ਤੁਸੀਂ ਦੋਵੇਂ ਜੀ ਨਾ ਮੈਨੂੰ ਬੰਦਾ ਜਾਣੋਗੇ?
ਹੌਲੀ ਬੋਲ ਪੁੱਤ।
ਜਦ ਅਸੀਂ ਚਾਰੇ ਰਲ ਕੇ ਰਵਾਂਗੇ ਨਾ, ਤੇ ਘਰ ਤਾਂ ਹੀ ਠੀਕ ਰਹਿਣਾ ਵਾ। ਇਹ ਮੇਰੀ ਗੱਲ ਸੁਣ ਲੈ ਧਿਆਨ ਨਾਲ।
ਚੰਗਾ ਭਾਬੀ ਤੁਹਾਡੇ ਚਾਹੁਣ ਦੇ ਨਾਲ ਆਪ ਹੀ ਹੋਊਗਾ। ਜੇ ਤੁਸੀਂ ਸਿਮਰਤ ਦਾ ਤੇ ਮੇਰੇ ਬੱਚੇ ਦਾ ਚੰਗਾ ਸੋਚੋਗੇ ਨਾ, ਘਰ ਦੇ ਵਿੱਚ ਸਾਰਾ ਕੁਝ ਚੰਗਾ ਹੀ ਹੋਊਗਾ।
ਜਿੰਨਾ ਮੈਂ ਸਿਮਰਤ ਦਾ ਤੇ ਬੱਚੇ ਦਾ ਚੰਗਾ ਸੋਚਣ ਡਈ ਆ ਨਾ, ਇਸ ਤੋਂ ਵੱਧ ਮੈਂ ਚੰਗਾ ਨਹੀਂ ਸੋਚ ਸਕਦੀ ਸਾਹਿਲ। ਇਹ ਤੁਹਾਡੀ ਗੰਦੀ ਸੋਚ ਆ ਦੋਨਾਂ ਜਾਣਿਆਂ ਦੀ। ਤੁਸੀਂ ਜੋ ਮਰਜ਼ੀ ਸੋਚੀ ਜਾਓ, ਜੇ ਇਦਾਂ ਆ ਨਾ ਤੇ ਇਦਾਂ ਹੀ ਚੱਲ ਕੇ ਵੇਖ ਲਓ। ਮੈਂ ਬਹੁਤ ਕਰ ਲਿਆ ਤੁਹਾਡੇ ਨਾਲ, ਹੁਣ ਮੈਂ ਅੱਕ ਸੜ ਗਈ ਆ। ਜਦ ਤੂੰ ਹੀ ਨਹੀਂ ਮੈਨੂੰ ਬੰਦਾ ਜਾਣਨ ਡਿਆ ਤੇ ਉਹਨੇ ਕਿੱਥੋਂ ਜਾਣਨਾ ਆ? ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਉਹਦਾ ਤੇ ਮੈਨੂੰ ਪਤਾ ਵਾ, ਉਹਨੇ ਸ਼ੁਰੂ ਤੋਂ ਮੈਨੂੰ ਥੱਲੇ ਲਾਇਆ ਹਰ ਚੀਜ਼ 'ਚ। ਜਦ ਅਸੀਂ ਕੁਆਰੀਆਂ ਸੀ ਨਾ, ਸਾਡੀ ਉਦੋਂ ਵੀ ਨਹੀਂ ਬਣਦੀ। ਗਲਤ ਕੰਮ ਕਰਕੇ ਇਲਜ਼ਾਮ ਮੇਰੇ ਤੇ ਥੋਪਿਆ ਜਾਂਦਾ ਸੀ। ਸਾਹਿਲ, ਮੈਂ ਚੁੱਪ ਰਹੀ ਉੱਥੇ। ਵਿਆਹ ਕਰਾਇਆ, ਜ਼ਬਰਦਸਤੀ ਕਰਾਇਆ, ਫੇਰ ਪੁੰਨ ਖੱਟਿਆ, ਫੇਰ ਮੇਰੇ ਤੇ ਬਲੇਮ ਲੱਗਾ ਕਿ ਤੂੰ ਮੇਰੇ ਵਿਆਹ ਤੋਂ ਸੜਦੀ ਆ। ਬੱਚਾ ਹੋਇਆ, ਮੈਂ ਬੜੀ ਖੁਸ਼ ਕਿ ਮੇਰੀ ਭੈਣ ਮਾਂ ਬਣੀ ਆ। ਫਿਰ ਮੇਰੇ ਸਿਰ ਸਵਾਹ ਪਾਈ ਗਈ। ਹਰ ਚੀਜ਼ 'ਚ ਮੈਂ ਉਹਨੂੰ ਕਿਹਾ, ਰਾਣੀ ਬਣ ਕੇ ਰਹਿ ਘਰ ਦੀ, ਮੈਂ ਕੰਮ ਵਾਲੀ ਬਣਾਂਗੀ ਇਸ ਘਰ ਦੀ, ਮੈਂ ਸਾਰਾ ਕੰਮ ਕਰਾਂਗੀ, ਸਾਰਾ ਮੈਂ ਘਰ ਸਿਰ ਤੇ ਚੁੱਕਾਂਗੀ, ਤੂੰ ਆਰਾਮ ਨਾਲ ਬਹਿ ਕੇ ਰੋਟੀ ਖਾ। ਫਿਰ ਮੇਰੇ ਸਿਰ ਸਵਾਹ ਪਈ। ਤੇ ਅੱਜ ਭਾਜੀ ਬਿਮਾਰ ਹੋਏ ਉਹਦੇ ਕਰਕੇ ਅੱਜ ਤੂੰ ਫੇਰ ਥੋਪਿਆ ਕਿ ਭਾਬੀ ਤੇਰੇ ਕਰਕੇ ਸਾਰਾ ਕੁਝ ਹੋਇਆ। ਇਸ ਤੋਂ ਵੱਧ ਸਾਹਿਲ ਮੈਂ ਹੁਣ ਨਹੀਂ ਕਰ ਸਕਦੀ ਤੁਹਾਡੇ ਨਾਲ।
ਜਾ, ਤੂੰ ਸਿਮਰਤ ਨੂੰ ਬੁਲਾ ਕੇ ਲਿਆ।
ਮੰਮੀ, ਕੋਈ ਲੋੜ ਨਹੀਂ ਹੈਗੀ ਇਹਨੂੰ ਬੁਲਾਉਣ ਦੀ। ਅੱਗੇ ਉਹ ਨਾ ਤੁਹਾਡੀ ਟੈਨਸ਼ਨਾਂ ਕਰਕੇ ਬੜਾ ਬਿਮਾਰ ਹੋ ਚੁੱਕੀ ਆ, ਤਾਂ ਹੁਣ ਮੈਂ ਨਹੀਂ ਚਾਹੁੰਦਾ ਸਿਮਰਤ ਤੇ ਮੇਰੇ ਬੱਚੇ ਨੂੰ ਨਾ ਕੋਈ ਟੈਨਸ਼ਨ ਹੋਵੇ।
ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਸਿਮਰਤ ਤੇ ਬੱਚੇ ਦਾ ਖਿਆਲ ਅੱਜ ਤੋਂ ਬਾਅਦ ਤੂੰ ਰੱਖਣਾ ਵਾ।
ਮੈਂ ਰੱਖ ਲੂੰਗਾ।
ਨਾ ਮੰਮੀ ਨੇ ਰੱਖਣਾ ਈ ਤੇ ਨਾ ਮੈਂ ਰੱਖਣਾ ਈ। ਸਾਂਭ ਉਹਨਾਂ ਦੋਵਾਂ ਜਾਣਿਆਂ ਨੂੰ।
ਕੋਈ ਗੱਲ ਨਹੀਂ, ਸਾਂਭ ਲੂੰਗਾ ਮੈਂ।
ਹਾਂ।
ਪੁੱਤ, ਗਾੜੀਆਂ ਬੜੀਆਂ ਲੋੜਾਂ ਪੈਣੀਆਂ, ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ।
ਕੋਈ ਗੱਲ ਨਹੀਂ ਮੰਮੀ ਜੀ, ਉਹ ਬੜਾ ਸਿਆਣਾ ਹੋ ਗਿਆ ਵਾ। ਉਹ ਤੁਹਾਡੇ ਤੋਂ ਵੀ ਸਿਆਣਾ ਹੋ ਗਿਆ ਤੇ ਮੇਰੇ ਤੋਂ ਵੀ ਤੇ ਰਣਜੀਤ ਤੋਂ ਵੀ। ਉਹ ਸਾਂਭ ਲੂਗਾ ਦੋਵਾਂ ਜਾਣਿਆਂ ਨੂੰ।
ਵੇਖ ਕਿਸ ਤਰ੍ਹਾਂ
ਨਾਲੇ ਸਾਡੇ ਸਾਂਭਣ ਤੇ ਤੇ ਯਕੀਨ ਹੀ ਨਹੀਂ ਹੈਗਾ ਉਹਨਾਂ ਨੂੰ। ਕੋਈ ਗੱਲ ਨਹੀਂ, ਸਿਮਰਤ ਨੂੰ ਇਹਦੇ ਤੇ ਯਕੀਨ ਹੈ ਤੇ ਇਹਨੂੰ ਸਿਮਰਤ ਤੇ ਯਕੀਨ ਹੈ।
ਚੱਲ ਤੂੰ ਕਲਪ ਨਾ, ਆਪੇ ਸਭ ਠੀਕ ਹੋ ਜਾਊਗਾ। ਬੋਲਦਾ ਵੇਖ ਕਿਸ ਤਰ੍ਹਾਂ ਪਿਆ ਏ, ਪਤਾ ਨਹੀਂ ਕਿਹਦੇ ਪੱਤੇ ਲੱਗਾ ਈ।
ਅੱਜ ਤੱਕ ਮੈਂ ਰਣਜੀਤ ਨੂੰ ਕਦੀ ਇਹੋ ਜਿਹੀਆਂ ਗੱਲਾਂ ਨਹੀਂ ਦੱਸੀਆਂ ਜਿਹੜੀਆਂ ਮੈਨੂੰ ਇਹ ਕਹਿੰਦੇ ਨੇ ਦੋਵੇਂ ਜੀ, ਖਾਸ ਕਰਕੇ ਉਹ ਕਹਿੰਦੀ ਆ। ਹਮੇਸ਼ਾ ਮੈਂ ਗੱਲਾਂ ਤੇ ਪਰਦੇ ਪਾਉਂਦੀ ਰਹੀ ਕਿ ਰਣਜੀਤ, ਆਹ ਗੱਲ ਨਹੀਂ ਆਹ ਹੋਈ ਆ, ਆਹ ਗੱਲ ਨਹੀਂ ਆਹ ਹੋਈ ਆ। ਜਿਹੜੀ ਚੀਜ਼ ਉਹਨਾਂ ਨੇ ਅੱਖੀਂ ਵੇਖੀ ਆ ਨਾ, ਸਿਰਫ ਉਹ ਉਹਨਾਂ ਨੇ ਕਹੀ ਆ ਕਿ ਸ਼ੰਮੀ, ਮੈਂ ਆਪ ਵੇਖਿਆ ਵਾ, ਮੈਂ ਕਦੀ ਨਹੀਂ ਕੁਝ ਦੱਸਿਆ।
ਇਹ ਹੁਣ ਸਿਮਰਤ ਹੀ ਉਹਨੂੰ ਕਹਿੰਦੀ ਪਈ ਹੈ ਨਾ ਸਾਹਿਲ ਨੂੰ, ਹੋਰ ਤਾਂ ਨਹੀਂ ਕੋਈ ਕਹਿੰਦਾ ਪਿਆ, ਤਾਂ ਹੀ ਉਸ ਤਰ੍ਹਾਂ ਬੋਲਦਾ ਪਿਆ। ਕੋਈ ਗੱਲ ਨਹੀਂ, ਆਪੇ ਠੀਕ ਹੋ ਜਾਣਾ ਇਹਨਾਂ ਨੇ ਪੁੱਤ।
ਮੰਮੀ, ਇਹਨੇ ਜਾ ਕੇ ਉੱਥੇ ਕਰਨਾ ਵੀ ਕੀ ਆ? ਜਿਹੜਾ ਫਤੂਰ ਉਹਨੇ ਚੜਾਇਆ ਵਾ ਨਾ, ਉਹ ਚੜਿਆ ਇਹਨੂੰ। ਚਲੋ ਆਪਾਂ ਚੱਲਦੇ ਹਾਂ।
ਚੱਲ ਠੀਕ ਹੈ, ਆਉਂਦਾ ਆਵੇ, ਨਹੀਂ ਆਉਂਦਾ ਨਾ ਆਵੇ।
ਮੈਂ ਪਰਸ
ਚਲੋ ਚੱਲੀਏ ਆਪਾਂ।
ਸਾਹਿਲ।
ਬੜੀ ਕਾਹਲੀ ਚ ਆ।
ਨਹੀਂ ਨਹੀਂ ਭਾਜੀ।
ਮੇਰੀ ਗੱਲ ਸੁਣ, ਆ ਤੂੰ ਕਦੋਂ ਦਾ ਜਨਾਨੀਆਂ ਦੇ ਚੱਕਰਾਂ 'ਚ ਪੈ ਗਿਆ?
ਉਹ ਮੈਂ ਭਾਜੀ ਕੀ ਤੁਹਾਨੂੰ ਦੱਸਾਂ, ਤੁਹਾਨੂੰ ਪਤਾ ਹੀ ਆ ਸਾਰਾ ਕੁਝ।
ਤੂੰ ਤੇ ਇਦਾਂ ਦਾ ਹੈ ਨਹੀਂ ਯਾਰ, ਮੈਂ ਸੋਚਦਾ ਤੂੰ ਏਡਾ ਸਿਆਣਾ ਵਾ, ਹੈ। ਜਨਾਨੀਆਂ ਦੀ ਗੱਲਾਂ ਕਦੋਂ ਦੀ ਕਰਨ ਲੱਗ ਪਿਆ ਤੂੰ?
ਭਾਈ, ਇਹ ਭਾਬੀ ਨੂੰ ਵੀ ਤਾਂ ਵੇਖਣਾ ਚਾਹੀਦਾ ਨਾ, ਤੁਹਾਡੇ ਸਾਹਮਣੇ ਆ ਸਾਰਾ ਕੁਝ, ਕਿਹੜੀ ਹਾਲਤ ਵਿੱਚ ਹੈਗੀ ਸਿਮਰਤ। ਇਹਨਾਂ ਨੂੰ ਮਾਸਾ ਨਹੀਂ ਹੈਗਾ ਕਿ ਜੇ ਉਹ ਜਿੱਦ ਕਰਨ ਹੀ ਡਈ ਆ, ਛੋਟੀ ਭੈਣ ਆ ਮੇਰੀ, ਜੇ ਕੁਝ ਕਰ ਲੈਣਗੇ ਤੇ ਕੀ ਹੋ ਜਾਊਗਾ ਉਹਨਾਂ ਦਾ?
ਉਹ ਤਾਂ ਸਹੀ ਆ, ਪਰ ਤੂੰ ਵੀ ਕੋਈ ਕਸਰ ਨਹੀਂ ਛੱਡੀ ਭਾਬੀ ਨੂੰ ਕੋਈ ਕਹਿਣ ਵਾਲੀ। ਸਾਰੀਆਂ ਅਗਲੀਆਂ ਪਿਛਲੀਆਂ ਛੱਡਤੀਆਂ ਈ। ਜਿੰਨਾ ਤੂੰ ਭਾਬੀ ਨਾਲ ਪਿਆਰ ਕਰਦਾ ਨਾ, ਆਪਣੇ ਸਿਰ 'ਚ ਉਨੀ ਸਵਾਹ ਪਾ ਲਈ ਤੂੰ। ਮੇਰੀ ਗੱਲ ਸੁਣ, ਤੂੰ ਕੀ ਕਹਿਣਾ ਨਾ, ਭਾਬੀ ਤੂੰ ਮੇਰੀ ਭੈਣ ਵਰਗੀ ਹੈ, ਹੈਂ? ਸਾਈਂ ਜੀ ਨਾ ਤੂੰ ਉਹਦਾ। ਸਗੋਂ ਇੱਥੋਂ ਤੱਕ ਕਿ ਆਪਦੀ ਭਾਬੀ ਕਰਕੇ ਸਿਮਰਨ ਨਾਲ ਲੜ ਪੈਣਾ ਨਾ ਤੂੰ। ਤੇ ਹੁਣ
ਚਲੋ ਛੱਡੋ ਇਹ ਗੱਲਾਂ ਭਾਜੀ, ਚਲੋ ਆਪਾਂ ਚੱਲੀਏ ਉੱਧਰ।
ਮੇਰੀ ਗੱਲ ਸੁਣ, ਤੈਨੂੰ ਇੱਕ ਗੱਲ ਦੱਸਾਂ, ਇਹ ਜਿਹੜੀਆਂ ਜਨਾਨੀਆਂ ਨਾ, ਇਹਨਾਂ ਦੋਵਾਂ ਭਰਾਵਾਂ ਨੂੰ ਲੜਾ ਦੇਣਾ ਵਾ ਕਿਸੇ ਦਿਨ, ਤੇ ਆਪ ਫੇਰ ਇਕੱਠੀਆਂ ਹੋ ਜਾਣਾ ਦੋਵੇਂ, ਠੀਕ ਹੈ ਨਾ? ਇਹਨਾਂ ਦਾ ਹਿਸਾਬ ਕਿਤਾਬ ਇਦਾਂ ਦਾ ਹੁੰਦਾ ਈ, ਤੇ ਤੂੰ ਸਮਝ ਜਾ। ਮੇਰੀ ਗੱਲ ਸੁਣ, ਬਾਕੀ ਸਾਰੀਆਂ ਗੱਲਾਂ ਛੱਡ, ਆਪਾਂ ਜਾਣਾ ਵਾ, ਉਹ ਮੁੰਡੇ ਦਾ ਪਤਾ ਲੈ ਆਈਏ, ਠੀਕ ਹੈ ਨਾ?
ਹਾਂ ਹਾਂ।
ਤੂੰ ਸਿਆਣਾ ਬਣ।
ਨਾਲੇ ਭਾਜੀ, ਇਹਨਾਂ ਕਰਕੇ ਅਸੀਂ ਦੋਵਾਂ ਭਰਾਵਾਂ ਨੇ ਥੋੜੀ ਲੜਨਾ ਵਾ।
ਬਸ ਬਸ, ਤੈਨੂੰ ਉਹੀ ਗੱਲ ਮੈਂ ਸਮਝਾਉਂਦਿਆ ਵਾਂ।
ਚਲੋ ਆਓ ਚੱਲੀਏ ਆਪਾਂ ਫਿਰ।
ਹਾਂ।
ਆ ਜਾਓ, ਭਾਬੀ ਨੂੰ ਲੈ ਆਇਓ।
ਚੱਲ।
ਘਬਰਾਹਟ ਵਗੈਰਾ ਤੇ ਨਹੀਂ ਹੁੰਦੀ?
ਨਹੀਂ, ਹੁਣ ਫਰਕ ਆ ਅੱਗੇ ਨਾਲੋਂ।
ਚੱਕਰ ਚੁੱਕਰ ਆਉਂਦੇ ਆ?
ਨਹੀਂ, ਠੀਕ ਆ, ਫਰਕ ਆ ਕਹਿ ਤੇ ਡਿਆ ਵਾ।
ਮੈਂ ਮੰਮਾ ਕਹਿਣੀ ਆ ਵੀ ਇੱਕ ਵਾਰੀ ਚੈੱਕਅਪ ਕਰਾ ਆਈਏ।
ਬੁਖਾਰ ਤੇ ਨਹੀਂ ਹੈਗਾ?
ਨਹੀਂ ਮੰਮਾ, ਬੁਖਾਰ ਨਹੀਂ ਹੈਗਾ।
ਨਹੀਂ, ਉਹਦੇ ਨਹੀਂ ਸੀਮਾ ਬੁਖਾਰ ਹੈਗਾ।
ਨਹੀਂ, ਬੁਖਾਰ ਤੇ ਨਹੀਂ ਹੈਗਾ। ਮੈਂ ਕਿਹਾ ਬੀਪੀ ਵਗੈਰਾ ਚੈੱਕ ਕਰਾ ਆਉਂਦੇ, ਮੈਨੂੰ ਜਾਣ ਨਹੀਂ ਦੇ ਮੇਰੇ ਨਾਲ।
ਕੋਈ ਗੱਲ ਨਹੀਂ, ਅਸੀਂ ਉਹਨੂੰ ਬੇਦੀ ਨੂੰ ਫੋਨ ਕਰਦੇ ਹਾਂ, ਘਰ ਹੀ ਆ ਕੇ ਚੈੱਕ ਕਰ ਜਾਏਗਾ।
ਚਲੋ ਇਹੋ ਹੀ।
ਤੇ ਲਿਮਕਾ ਦਿੱਤੀ?
ਹਾਂ, ਦਵਾਈ ਖਾ ਕੇ ਉਹਨੇ ਲਿਮਕਾ ਪੀਤੀ ਆ।
ਲੱਕੀ ਪੁੱਤ, ਟੈਨਸ਼ਨ ਨਾ ਲੈ ਤੂੰ ਕੋਈ ਵੀ।
ਮੰਮੀ, ਟੈਨਸ਼ਨ ਹੁੰਦੀ ਕਿਉਂ ਨਹੀਂ ਆ? ਮੈਨੂੰ ਕੱਲ੍ਹ ਦੀ ਬਹੁਤ ਜ਼ਿਆਦਾ ਟੈਨਸ਼ਨ ਹੈ।
ਤੈਨੂੰ ਟੈਨਸ਼ਨ ਰੱਖਣ ਦੀ ਕੋਈ ਲੋੜ ਨਹੀਂ। ਮੈਂ ਕੱਲ ਸਿਮਰਤ ਨੂੰ ਨਾ ਚੰਗੀ ਤਰ੍ਹਾਂ ਬੰਦਾ ਬਣਾ ਕੇ ਆਈ ਹਾਂ।
ਕੱਲ੍ਹ ਗਏ ਸੀ ਘਰ ਉਹਨਾਂ ਦੇ?
ਹਾਂ, ਮੈਂ ਗਈ ਸਾਂ।
ਤੇ ਤੁਹਾਡੇ ਅੱਗੇ ਬੋਲੀ ਤੇ ਨਹੀਂ ਫਿਰ?
ਦੱਸ।
ਬੋਲ ਕੇ ਵੇਖਦੀ ਤੇ ਸਹੀ।
ਉਹਨਾਂ ਨੇ ਬੋਲ ਕੇ ਤੇ ਉਹਨੇ ਸੁਣਨੀਆਂ ਹੀ ਹੋਰ ਮੰਮਾ ਕੋ। ਗੱਲਾਂ ਕਿਵੇਂ ਦੀਆਂ ਕਰਨ ਦੇ ਜੇ ਤੁਸੀਂ?
ਮੰਮਾ, ਸਿਮਰਤ ਜਿਹੜੀ ਨਾ ਆਖੇ ਨਹੀਂ ਲੱਗਦੀ, ਕੀ ਕਰੀਏ ਇਹਦਾ?
ਤੂੰ ਨਾ ਫਿਕਰ ਕਰ, ਤੂੰ ਹੁਣ ਕੋਈ ਟੈਨਸ਼ਨ ਨਹੀਂ ਲਾਣੀ ਹੈਗੀ, ਤੈਨੂੰ ਮੈਂ ਕਹਿੰਦੀ ਪਈ ਹਾਂ ਸਾਫ਼ ਸਾਫ਼। ਕੋਈ ਟੈਨਸ਼ਨ ਪੁੱਤ, ਮੇਰੇ ਕੋਲ ਕੋਈ ਗੰਦ ਪਿਆ ਹੋਇਆ ਜੀਆਂ ਦਾ ਹੈ? ਤੂੰ ਬਿਲਕੁਲ ਨਹੀਂ ਫਿਕਰ ਕਰਨਾ ਹੈਗਾ। ਨਾਲ ਤੂੰ ਕਿਉਂ ਟੈਨਸ਼ਨ ਰੱਖਦਾ? ਮੈਂ ਬੈਠੀ ਆ ਨਾ, ਮਰ ਥੋੜਾ ਗਈ ਆ।
ਵੇਖ ਲਓ ਮੰਮੀ, ਸਿਮਰਤ ਨੇ ਇੱਕ ਵਾਰੀ ਨਹੀਂ ਫੋਨ ਕੀਤਾ ਮੈਨੂੰ, ਹਾਲ ਚਾਲ ਨਹੀਂ ਪੁੱਛਿਆ, ਜੇ ਤੁਸੀਂ ਹੋ ਕੇ ਵੀ ਆਏ ਜੇ ਤੇ।
ਕੋਈ ਗੱਲ ਨਹੀਂ, ਨਹੀਂ ਹਾਲ ਪੁੱਛਿਆ ਤੇ ਨਾ ਸਹੀ, ਅਸੀਂ ਸੁਣੇ ਪਏ ਉਹਦੇ ਹਾਲ ਬਾਜੋ।
ਕੋਈ ਨਹੀਂ, ਉਹਨੂੰ ਗੁੱਸਾ ਹੈ ਨਾ ਜੀ। ਜਦੋਂ ਉਹਦਾ ਗੁੱਸਾ ਠੰਡਾ ਹੋ ਜਾਏਗਾ ਨਾ, ਆਪੇ ਫੋਨ ਆ ਜਾਏਗਾ।
ਪਰ
ਤੂੰ ਸੀਮਾ ਇਹਨੂੰ ਲਿਮਕਾ ਲੁਮਕਾ ਕੋਈ ਦਿੱਤੀ?
ਸਭ ਕੁਝ ਦਿੱਤਾ ਮੈਂ ਇਹਨਾਂ ਨੂੰ, ਹੁਣ ਤਾਂ ਇਹਨਾਂ ਨੂੰ ਰੈਸਟ ਕਰਨ ਦਿਓ।
ਮੇਰਾ ਪੁੱਤ ਬਸ ਤੂੰ ਆਰਾਮ ਕਰ ਤੂੰ।
ਠੀਕ ਹੈ ਹੁਣ ਵੈਸੇ ਕੱਲ ਤੋਂ।
ਚਾਚੀ ਕਿੱਥੇ ਜੇ?
ਚਾਚੀ ਉੱਧਰ ਬੈਠੇ ਆ।
ਕੱਲੀ ਬੈਠੀ ਹੈ?
ਉਹਨਾਂ ਨੇ ਵੀ ਟੈਨਸ਼ਨ ਲਾਈ ਹੈ।
ਤਾਂ ਹੀ ਕਹਿੰਦੀ ਫਿਰ ਉਹਨੂੰ ਕਿ ਇੱਥੇ ਆ ਕੇ ਬੈਠੇ, ਐਵੇਂ ਉੱਥੇ ਬੈਠੀ ਸੋਚੀ ਜਾਏਗੀ ਤੇ ਉਹਦਾ ਵੀ ਬੀਪੀ ਘੱਟ ਜਾਣਾ ਈ।
ਮੈਂ ਬੁਲਾਉਂਦੀ ਆ ਉਹਨਾਂ ਨੂੰ ਵੀ।
ਚਾਚੀ ਜੀ। ਲੈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਹਾਂ, ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਠੀਕ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆ ਜਾਓ।
ਕਿੱਥੇ ਵੀਰਾ?
ਅੰਦਰ ਹੀ।
ਅੰਦਰ ਹੀ ਹੈ?
ਹਾਂਜੀ, ਹਾਂਜੀ, ਚਲੋ ਸ਼ਮੀ।
ਹਾਂਜੀ ਭਾਬੀ। ਨਾ ਭਾਬੀ, ਉਹਨੂੰ ਮੈਂ ਕਿਹਾ ਸੀ ਆ ਚਲੀਏ ਤੇ ਉਹ ਮੰਨੀ ਨਹੀਂ। ਕਹਿੰਦੀ ਕਿ ਮੇਰੀ ਤਬੀਅਤ ਨਹੀਂ ਠੀਕ ਹੈਗੀ, ਲੰਮੇ ਪਈ ਆ।
ਤੇ ਵੀਰਾ ਤੇਰਾ ਗੁੱਸਾ ਕਰਨ ਡਿਆ। ਕਹਿੰਦੇ ਕੱਲ ਦਾ ਉਹਨੂੰ ਪਤਾ ਲੱਗਾ, ਇੱਕ ਵਾਰੀ ਕਿਤੇ ਫੋਨ ਕਰਕੇ ਨਹੀਂ ਉਹਨੇ ਮੇਰਾ ਹਾਲ ਚਾਲ ਪੁੱਛਿਆ।
ਭਾਬੀ, ਖੁਦ ਨੂੰ ਸ਼ਰਮ ਹੋਣੀ ਚਾਹੀਦੀ ਆ ਕਿ ਮੇਰੇ ਕਰਕੇ ਵੀਰਾ ਇੰਨੀ ਟੈਨਸ਼ਨ 'ਚ ਆ, ਬਿਮਾਰ ਪਿਆ ਵਾ ਤੇ ਮੈਂ ਜਾ ਕੇ ਪਤਾ ਲਵਾਂ। ਹੁਣ ਮੇਰੀ ਤੇ ਕਹਿਣ ਨਾਲ ਹੀ ਵਾਹ ਹੀ ਨਾ, ਨਹੀਂ ਤੁਰੀ ਅਗਲੀ ਮੇਰੇ ਨਾਲ। ਆਂਦੀ ਜਾਓ ਜਾ ਕੇ ਹੋ ਆਓ ਤੁਸੀਂ।
ਇਹਨੇ ਪੂਰੀ ਸ਼ਰਮ ਲਾਈ ਆ। ਇਹਨੂੰ ਨਹੀਂ ਹੈਗਾ।
ਹੋਰ ਕੀ ਭਾਬੀ, ਸਾਹਿਲ ਵੀ ਪੂਰਾ ਮਗਰ ਲਾ ਲਿਆ ਜੇ ਹੁਣ। ਸਾਹਿਲ ਨੇ ਅੱਜ ਫੇਰ ਮੇਰੇ ਗਾੜੀ ਇੰਨੀਆਂ ਗੱਲਾਂ ਕੀਤੀਆਂ ਵੀ ਮੈਂ ਤੁਹਾਨੂੰ ਕੀ ਦੱਸਾਂ। ਜਿਹੜਾ ਮੁੰਡਾ ਮੇਰੇ ਗਾੜੀ ਕਦੀ ਬੋਲਦਾ ਨਹੀਂ, ਅੱਜ ਉਹ ਪਤਾ ਨਹੀਂ ਕਿੱਥੋਂ ਕਿੱਥੋਂ ਮਿਹਣੇ ਕੱਢ ਕੱਢ ਦੇਣ ਡਿਆ ਮੈਨੂੰ। ਆਂਦਾ ਸਾਰਾ ਸਿਆਪਾ ਹੀ ਘਰ 'ਚ ਤੇਰਾ ਵਾ।
ਦੱਸ, ਉਹਦੀ ਬੋਲੀ ਬੋਲਣ ਲੱਗ ਪਿਆ ਫਿਰ।
ਤੇ ਪਹਿਲੇ ਉਹਨੇ ਪੂਰਾ ਆਪਣੀ ਟੇਟੇ ਚਾੜ ਲਿਆ ਵਾ ਕੁੜੀ ਨੇ। ਤੇ ਗਲਤ ਆਪ ਹੀ ਤੇ ਗਲਤ ਹੁਣ ਉਹਨੂੰ ਕਰਤਾ ਵਾ।
ਚਲ ਕੋਈ ਨਹੀਂ, ਬੈਠੋ ਤੁਸੀਂ, ਮੈਂ ਪਾਣੀ ਪੂਣੀ ਲਿਆਉਂਦੀ ਹਾਂ। ਕੀ ਕਰੀਏ ਇਸ ਕੁੜੀ ਦਾ ਆਪਾਂ?
ਲੱਕੀ, ਆ ਵੇਖ ਲੈ, ਚਾਚੀ ਤੇਰੀ ਅਜੇ ਤੱਕ ਨਹੀਂ ਆਈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਕੀ ਹਾਲ?
ਹੋਰ ਭਾਜੀ, ਪਿਆ ਫਰਕ ਨਹੀਂ?
ਸਤਿ ਸ਼੍ਰੀ ਅਕਾਲ ਜੀ।
ਹਾਂ, ਫਰਕ ਪੈ ਗਿਆ।
ਲੇਟਿਆ ਰਹਿ ਤੂੰ, ਲੇਟਿਆ ਰਹਿ।
ਕੋਈ ਨਹੀਂ।
ਇੱਧਰ
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਉੱਪਰ ਹੀ ਆ ਜਾਓ।
ਹੋਰ ਸੰਨੀ, ਕੀ ਹਾਲ ਆ?
ਬਸ ਵਧੀਆ ਵੀਰੇ, ਤੁਸੀਂ ਸੁਣਾਓ?
ਆਜੋ।
ਚਾਚੀ ਸਤਿ ਸ਼੍ਰੀ ਅਕਾਲ।
ਹਾਂ, ਠੀਕ ਹੈ। ਫਰਕ ਆ ਹੁਣ।
ਬਹਿ ਜਾ ਸ਼ਮੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਈ ਤੇਰਾ?
ਹਾਂਜੀ, ਠੀਕ ਹੈ, ਫਰਕ ਆ ਹੁਣ।
ਫਰਕ ਹੈ ਪੁੱਤ?
ਹਾਂਜੀ।
ਆ ਜਾਓ। ਇੱਥੇ
ਤੂੰ ਕਾਹਦੀ ਐਵੇਂ ਟੈਨਸ਼ਨ ਲਈ ਸੀ? ਸਭ ਠੀਕ ਹੋ ਜਾਣਾ, ਠੀਕ ਹੈ ਨਾ?
ਨਹੀਂ ਨਹੀਂ ਮਾਸੀ ਜੀ, ਨਹੀਂ, ਟੈਨਸ਼ਨ ਨਹੀਂ ਲਈ। ਤੇ ਸ਼ੰਮੀ, ਸਿਮਰਤ ਨਹੀਂ ਆਈ?
ਵੀਰੇ, ਉਹ ਨਾ ਡਾਕਟਰ ਕੋਲ ਗਈ ਸੀ ਤੇ ਹੁਣ ਥੋੜੀ ਰੈਸਟ ਕਰਨ ਦੀ ਆ। ਕਹਿੰਦੀ ਸੀ ਤੁਸੀਂ ਹੋ ਆਓ, ਮੈਂ ਫੇਰ ਕਿਤੇ ਹੋ ਆਉਂਗੀ। ਫੋਨ ਆਏਗਾ ਤੁਹਾਨੂੰ ਉਹਦਾ?
ਨਹੀਂ ਨਾ, ਉਹਨੇ ਫੋਨ ਵੀ ਨਹੀਂ ਕੀਤਾ ਸਿਮਰਤ ਨੇ।
ਕੋਈ ਗੱਲ ਨਹੀਂ ਵੀਰੇ, ਤੁਸੀਂ ਟੈਨਸ਼ਨ ਕਾਹਦੀ ਲਾਈ ਆ? 10 ਫੋਨ ਸ਼ਾਮਾਂ ਤੱਕ ਆ ਜਾਊਗਾ। ਤੁਸੀਂ ਕਾਹਤੋਂ ਪਰੇਸ਼ਾਨ ਹੋਣ ਡੇ ਜੇ? ਕਿਉਂ ਰਣਜੀਤ? ਉਹ ਕਹਿਣ ਦੀ ਸੀ ਨਾ ਮੈਂ ਫੋਨ ਕਰਨਾ ਵੀਰੇ ਨੂੰ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਤੁਹਾਡੀ ਬਹੁਤ ਫਿਕਰ ਕਰਨ ਦੀ ਸੀ।
ਹਾਂ, ਬੜੀ ਫਿਕਰ ਕਰਨ ਦੀ ਸੀ
ਚਿੰਤਾ ਨਾ ਕਰ।
ਆ ਲਓ ਭਾਜੀ ਪਾਣੀ।
ਤੁਹਾਡੀ।
ਆ ਪਾਣੀ ਪੀ, ਤੂੰ ਵੀ ਪੀ।
ਭਾਬੀ, ਉਹ ਕਹਿੰਦੀ ਸੀ ਕਿ ਮੇਰੇ ਕੋ ਆਇਆ ਨੀ ਜਾਇਆ ਨਹੀਂ ਜਾਣਾ ਤੇ ਮੈਂ ਫੋਨ ਕਰਾਂਗੀ।
ਚਲੋ।
ਭੈਣ ਜੀ, ਤੁਸੀਂ ਇੱਥੇ ਉੱਤੇ ਆਓ, ਕੱਪ ਲਿਓ ਕੇ ਬਵੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣ ਜੀ।
ਆ ਜਾਓ ਉੱਤੇ, ਆ ਜਾਓ ਮਾਸੀ ਜੀ।
ਤੁਸੀਂ ਲੱਕੀ ਬਾਈ ਫਿਕਰ ਨਾ ਕਰੋ, ਠੀਕ ਹੈ ਨਾ?
ਹਾਂ, ਠੀਕ ਹੈ, ਕੋਈ ਨਹੀਂ।
ਅੱਛਾ, ਕੋਈ ਨਹੀਂ, ਮੈਂ ਤੁਹਾਨੂੰ
ਲੈ ਸਾਈਡ।
ਨਹੀਂ ਮੰਮੀ ਜੀ, ਮਿੱਠਾ ਠੀਕ ਹੈਗਾ, ਪੀ ਲਓ ਤੁਸੀਂ।
ਦੱਸਿਆ ਬੇਟੇ। ਪੀ ਲਓ।
ਹਾਂ, ਕੋਈ ਨੀ।
ਸੀਮਾ, ਸਾਈਡ ਦੇ ਬੇਟਾ।
ਆ ਲਓ ਸਰ।
ਤੁਸੀਂ ਪੀ ਲਓ ਭੈਣ ਜੀ।
ਹੁਣੇ ਹੀ ਪੀ ਕੇ ਹਟੇ ਜੇ। ਪੀਓ ਤੁਸੀਂ।
ਹੋਰ ਭਾਜੀ, ਕੰਮ ਕਾਰ ਸੁਣਾਓ, ਠੀਕ ਜੀ?
ਹਾਂਜੀ, ਕੰਮ ਕਾਰ ਸਭ ਵਧੀਆ।
ਭੈਣ ਜੀ, ਸਭ ਠੀਕ ਠਾਕ ਹੈ ਨਾ?
ਹਾਂਜੀ ਭੈਣ ਜੀ, ਸਾਰੇ ਠੀਕ ਹੈ, ਤੁਸੀਂ ਟੈਨਸ਼ਨ ਨਾ ਲਓ।
ਸਾਰੇ ਇਕੱਠੇ ਇੱਕਦਮ ਮੈਨੂੰ ਟੈਨਸ਼ਨ ਜੀ ਹੋ ਗਈ ਵੀ ਸਾਰੇ ਇਕੱਠੇ ਆ ਗਏ।
ਅਸੀਂ ਤਾਂ ਕਰਕੇ ਉਦੋਂ ਵੀ ਤੁਸੀਂ ਕਾਹਲੀ ਕਾਹਲੀ ਨਿਕਲ ਆਏ ਸੀ ਨਾ ਬੋਲ ਕੇ ਸਿਮਰਤ ਨੂੰ, ਤੇ ਮੈਨੂੰ ਇਹੀ ਧਿਆਨ ਲੱਗਾ ਸੀ ਭੈਣ ਜੀ ਹੁਣੀ ਕਾਹਲੀ ਕਾਹਲੀ ਚਲੇ, ਅਸੀਂ ਵੀ ਨਹੀਂ ਆਖਿਆ ਬਹਿ ਜਾਓ ਨਾ ਬਹਿ ਜਾਓ, ਕੁਛ ਗੱਲ ਨਹੀਂ, ਡਾਂਟ ਡੂਟ ਕੇ ਤੁਸੀਂ ਨਿਕਲ ਆਏ।
ਮੇਰਾ ਧਿਆਨ ਲੱਕੀ ਵੱਲ ਸੀ ਨਾ, ਮੈਨੂੰ ਸੀ ਮੁੰਡਾ ਘਰ ਹੈਗਾ ਤੇ ਮੈਂ ਫਟਾਫਟ ਇਹਦੇ ਕੋਲ ਪਹੁੰਚਾਂ।
ਮੈਂ ਵੀ ਇਹੀ ਸੋਚਿਆ ਵੀ ਮੈਂ ਕਿਹਾ ਉਹ ਇਸੇ ਕਰਕੇ ਚਲੇ ਗਏ ਪਹਿਲੋਂ, ਨਹੀਂ ਤੇ ਕੋਈ ਗੱਲ ਨਹੀਂ ਸੀ।
ਸੀਮਾ, ਮੰਮੀ ਨਾਲ ਨਾ ਉੱਧਰ ਲੈ ਕੇ ਜਾ ਮਾਸੀ ਜੀ ਨੂੰ। ਮੈਂ ਇਹਨਾਂ ਨਾਲ ਨਾ ਗੱਲ ਕਰਨੀ ਕੋਈ ਸਾਹਿਲ ਨਾਲ।
ਠੀਕ
ਸਭ ਠੀਕ ਠਾਕ?
ਵੀਰੇ, ਐਸੀ ਕਿਹੜੀ ਗੱਲ ਆ ਜਿਹੜੀ ਤੁਸੀਂ ਸਾਡੇ ਸਾਹਮਣੇ ਨਹੀਂ ਕਰ ਸਕਦੇ?
ਹਾਂਜੀ। ਹਾਂਜੀ। ਨਹੀਂ, ਜਾਓ ਸ਼ਮੀ, ਜਾਓ। ਜਾਓ ਸਹੀ।
ਚਲੋ ਆ ਜਾਓ, ਕੋਈ ਨੀ।
ਜਾਓ।
ਆ ਜਾਓ ਮੰਮਾ।
ਭਾਜੀ, ਸਭ ਠੀਕ ਹੈ ਨਾ?
ਹਾਂਜੀ ਹਾਂਜੀ, ਸਭ ਠੀਕ ਆ। ਸਾਹਿਲ, ਇੱਥੇ ਆ ਜਾ।
ਹੋਰ ਤੁਸੀਂ ਦੱਸੋ, ਹੁਣ ਠੀਕ ਜੇ?
ਹਾਂ, ਠੀਕ ਹੈ ਯਾਰ।
ਐਵੇਂ ਤੁਸੀਂ ਪਤਾ ਨਹੀਂ ਕਾਹਦੀ ਟੈਨਸ਼ਨ ਲਾਈ ਜੇ।
ਉਹ ਟੈਨਸ਼ਨ ਮੈਨੂੰ ਤਾਂ ਹੋ ਗਈ ਸੀ, ਕੱਲ ਜਦੋਂ ਮੈਂ ਫੋਨ ਕੀਤਾ ਸੀ ਨਾ, ਤੇ ਉਦੋਂ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣੀਆਂ ਤੇ ਤੁਹਾਡੇ ਘਰੇ ਕਲੇਸ਼ ਪਿਆ ਹੋਇਆ ਸੀ ਤੇ ਮੇਰਾ ਇੱਕਦਮ ਬੀਪੀ ਵੱਧ ਗਿਆ ਤੇ ਚੱਕਰ ਆਉਣੇ ਸ਼ੁਰੂ ਹੋ ਗਏ।
ਉਹ ਭਾਜੀ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਪਤਾ ਛੋਟੀਆਂ ਮੋਟੀਆਂ ਘਰ ਦੇ ਵਿੱਚ ਚੱਲਦੀਆਂ ਰਹਿੰਦੀਆਂ, ਤੁਸੀਂ ਬਸ ਟੈਨਸ਼ਨ ਨਾ ਲਿਆ ਕਰੋ ਕਿਸੇ ਚੀਜ਼ ਦੀ।
ਸਾਹਿਲ, ਮੈਨੂੰ ਪਤਾ ਹੈ ਇਹ ਸਭ ਕੁਝ ਮੇਰੀ ਭੈਣ ਕਰਕੇ ਹੋਣ ਡਿਆ। ਇਹ ਬਚਪਨ ਦੇ ਵਿੱਚ ਹੀ ਬਹੁਤ ਜਿੱਦ ਕਰਦੀ ਸੀ। ਭਾਜੀ, ਜਿਹੜੀ ਚੀਜ਼ ਮੰਗਦੀ ਸੀ ਆਪਾਂ ਲਿਆ ਕੇ ਦਿੰਦੇ ਹਾਂ। ਇਹਨੂੰ ਸਾਰਾ ਲਾਡ ਪਿਆਰ ਕੀਤਾ, ਜਿਹਦੇ ਕਰਕੇ ਇਹ ਵਿਗੜ ਗਈ। ਇਹ ਹੁਣ ਵੀ ਜਿੱਦ ਉਸ ਤਰ੍ਹਾਂ ਹੀ ਪਕਾਉਂਦੀ ਪਈ ਆ। ਇਹਨੇ ਦੋਵਾਂ ਪਰਿਵਾਰਾਂ ਦੇ ਵਿੱਚ ਟੈਨਸ਼ਨ ਪਾ ਕੇ ਰੱਖੀ ਆ। ਤੇ ਮੈਂ ਇਹੋ ਹੀ ਚਾਹੁੰਦਾ ਵਾਂ ਕਿ ਤੁਹਾਡੇ ਦੋਵਾਂ ਭਰਾਵਾਂ ਦੇ ਵਿੱਚ ਕੋਈ ਫੇਕ ਨਾ ਪਵੇ, ਤੁਸੀਂ ਆਪਸ 'ਚ ਲੜਿਓ ਨਾ।
ਨਹੀਂ ਨਹੀਂ ਭਾਜੀ, ਸਾਡੇ ਭਰਾਵਾਂ ਦਾ ਤਾਂ ਪਿਆਰ ਹੀ ਬੜਾ ਵਾ। ਨਾਲੇ ਅਸੀਂ ਆ ਛੋਟੀਆਂ ਛੋਟੀਆਂ ਗੱਲਾਂ ਤੋਂ ਆਪਸ ਵਿੱਚ ਕਿਉਂ ਲੜਨਾ? ਤੁਸੀਂ ਨਾਲੇ ਕਿਸੇ ਚੀਜ਼ ਦੀ ਟੈਨਸ਼ਨ ਨਾ ਲਓ, ਤੁਸੀਂ ਅੱਗੇ ਟੈਨਸ਼ਨ ਲੈ ਕੇ ਨਾ ਬਿਮਾਰ ਪਏ ਹੋਏ ਜੇ।
ਬਾਕੀ ਕੋਈ ਨਹੀਂ, ਚਲੋ ਟੈਨਸ਼ਨ ਤੇ ਜੋ ਹੋਣੀ ਸੀ ਹੋਣੀ। ਬਾਕੀ ਮੈਂ ਉਹਨੂੰ ਸਮਝਾਵਾਂਗਾ। ਇੱਕ ਵੱਡੇ ਭਰਾ ਦੇ ਹੋਣ ਦੇ ਨਾਤੇ ਮੈਂ ਦੋਨਾਂ ਕੋਲ ਮਾਫੀ ਮੰਗਦਾ।
ਨਹੀਂ।
ਨਹੀਂ ਨਹੀਂ ਭਾਜੀ।
ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ, ਸਭ ਠੀਕ ਹੋ ਜਾਊਗਾ।
ਮੈਂ ਤੇ ਖੁਦ ਚਾਹੁੰਦਾ ਵੀ ਸਭ ਕੁਝ ਠੀਕ ਹੋ ਜਾਏ, ਪਹਿਲੇ ਵਾਂਗੂ ਹੋ ਜਾਏ।
ਬਸ ਤੁਸੀਂ ਨਾ ਆਪਣਾ ਖਿਆਲ ਰੱਖੋ, ਠੀਕ ਹੈ ਨਾ? ਆਪਣੀ ਸਿਹਤ ਤੇ ਨਾ ਕੋਈ ਅਸਰ ਪਾਓ।
ਬਸ ਮੈਨੂੰ ਕੱਲ ਦੀ ਇਹੋ ਹੀ ਟੈਨਸ਼ਨ ਹੈਗੀ ਭਾਜੀ, ਹੋਰ ਕੋਈ ਟੈਨਸ਼ਨ ਨਹੀਂ।
ਹੂੰ।
ਸਾਹਿਲ।
ਹਾਂਜੀ ਮੰਮੀ।
ਬੇਟੇ, ਮੈਂ ਤੁਹਾਨੂੰ ਕੁਝ ਕਹਿਣਾ ਸੀਗਾ।
ਦੱਸੋ।
ਅੱਜ ਕੱਲ੍ਹ ਮੈਂ ਸਾਰਾ ਨਾ ਸਿਮਰਤ ਨਾਲ ਬੜਾ ਉੱਚੀ ਬੋਲ ਆਈ, ਕੁਝ ਜ਼ਿਆਦਾ ਹੀ ਉਹਨੂੰ ਮੈਂ ਡਾਂਟਿਆ। ਤੁਹਾਨੂੰ ਗੁੱਸਾ ਤਾਂ ਨਹੀਂ ਨਾ ਲੱਗਿਆ?
ਨਹੀਂ ਨਹੀਂ ਮੰਮੀ, ਮੈਨੂੰ ਕਾਹਦਾ ਗੁੱਸਾ ਲੱਗਣਾ ਵਾ? ਨਾਲੇ ਤੁਸੀਂ ਇਹ ਛੋਟੀ ਛੋਟੀ ਚੀਜ਼ਾਂ ਨਾ ਸੋਚੋ।
ਪਤਾ ਕੀ ਗੱਲ ਹੈ ਪੁੱਤਰ, ਉਹਦੀ ਜਿੱਦਾਂ ਦੇ ਕਾਰਨ ਨਾ, ਉਹਦੀ ਜਿੱਦ ਉਹਦੀ ਆਦਤ ਬਣੀ ਜਾਂਦੀ ਪਈ ਹੈ ਤੇ ਨਾ ਕੰਮ ਖਰਾਬ ਹੁੰਦਾ ਪਿਆ, ਉਹ ਜਿਹਦੇ ਕਾਰਨ ਤੁਹਾਡੇ ਘਰ ਵਿੱਚ ਹਰ ਟਾਈਮ ਦਾ ਕਲੇਸ਼ ਰਹਿਣਾ ਸ਼ੁਰੂ ਹੋ ਗਿਆ। ਪੁੱਤ, ਉਹਨੂੰ ਥੋੜ੍ਹਾ ਆਪਣੇ ਸਮਝਾ ਆਪਣੇ ਤਰੀਕੇ ਦੇ ਨਾਲ ਵੀ ਇਸ ਤਰ੍ਹਾਂ ਘਰਾਂ 'ਚ ਨਹੀਂ ਕਰੀਦਾ ਹੁੰਦਾ।
ਮੈਂ ਕੋਈ ਨਹੀਂ ਮੰਮੀ, ਸਮਝਾ ਲੂੰਗਾ ਉਹਨੂੰ, ਤੁਸੀਂ ਟੈਨਸ਼ਨ ਨਾ ਲਓ।
ਬਾਕੀ ਵੇਖ, ਉਹਦੀ ਟੈਨਸ਼ਨ ਲੈ ਕੇ ਲੱਕੀ ਦਾ ਕੀ ਹਾਲ ਹੋਇਆ ਪਿਆ।
ਹਾਂਜੀ।
ਬਈ ਸਾਰਿਆਂ ਦਾ ਸੋਚੇ, ਉਹ ਪਰਿਵਾਰ ਦਾ ਵੀ ਸੋਚੇ, ਇਸ ਪਰਿਵਾਰ ਦਾ ਵੀ ਸੋਚੇ।
ਕੋਈ ਨਹੀਂ ਮੰਮੀ, ਮੈਂ ਉਹਨੂੰ ਸਮਝਾ ਲੂੰਗਾ, ਤੁਸੀਂ ਕਿਸੇ ਚੀਜ਼ ਦੀ ਟੈਨਸ਼ਨ ਨਾ ਲਓ।
ਠੀਕ, ਗੁੱਸਾ ਤੇ ਨਹੀਂ ਨਾ ਕੀਤਾ ਪੁੱਤਰ?
ਨਹੀਂ ਨਹੀਂ ਮੰਮੀ, ਗੁੱਸਾ ਕਿਉਂ ਕਰਨਾ? ਹੁਣ ਜੋ ਹੋ ਗਿਆ ਨਾ ਸੋ ਹੋ ਗਿਆ, ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਭੈਣ ਜੀ, ਜੇ ਤੁਹਾਨੂੰ ਗੁੱਸਾ ਨਾ ਲੱਗੇ ਤਾਂ ਮੈਂ ਇੱਕ ਗੱਲ ਕਵਾਂ?
ਹਾਂਜੀ ਹਾਂਜੀ, ਕਹੋ ਭੈਣ ਜੀ,
ਕੋਈ ਨਹੀਂ, ਬੋਲੋ ਤੁਸੀਂ, ਗੁੱਸਾ ਕਾਹਦੇ ਵਾਸਤੇ ਲੱਗਣਾ?
ਪਤਾ ਕੀ ਗੱਲ ਹੈ, ਮੈਂ ਨਾ ਘਰ ਆ ਕੇ ਬੜਾ ਸੋਚਿਆ ਬਈ ਮੈਂ ਸਿਮਰਤ ਨੂੰ ਬੜਾ ਗੁੱਸੇ ਹੋ ਕੇ ਆਈ ਹਾਂ, ਬੜਾ ਬੋਲ ਕੇ ਆਈ ਹਾਂ। ਘਰ ਦੀ ਨਾ ਉਧਰ ਦੀ ਵੀ ਸਾਰੀ ਸੁੱਖ ਸ਼ਾਂਤੀ ਭੰਗ ਹੋਈ ਪਈ ਤੇ ਇੱਧਰ ਦੀ ਵੀ ਹੋਈ ਪਈ।
ਉਹ ਤਾਂ ਭੈਣ ਜੀ ਇਹ ਸਮਝਦਾਰ ਖੁਦ, ਇਹ ਤਾਂ ਹੁੰਦੀਆਂ ਹੀ ਆ। ਜਦੋਂ ਘਰ 'ਚ ਇੱਕ ਗੱਲ ਹੋ ਜੇ, ਪਰੇਸ਼ਾਨੀ ਤਾਂ ਫਿਰ ਪੂਰੇ ਮੈਂਬਰਾਂ ਨੂੰ ਹੁੰਦੀ ਹੈ ਨਾ।
ਜਸਵੀਰ ਭੈਣ ਜੀ, ਜੇ ਤੁਹਾਨੂੰ ਚੰਗਾ ਲੱਗੇ ਤੇ ਸਿਮਰਤ ਨੂੰ ਅਸੀਂ ਨਾ ਥੋੜੇ ਇੱਥੇ ਨਾ ਡਿਲੀਵਰੀ ਉਹਦੀ ਕਰਵਾ ਲਈਏ।
ਇੱਥੇ?
ਪਤਾ ਕਿਉਂ? ਮੇਰੀ ਗੱਲ ਸੁਣ ਭੈਣ ਜੀ, ਮੇਰੀ ਗੱਲ ਸੁਣੋ। ਪਤਾ ਕਿਉਂ? ਉਧਰ ਜਿਹੜਾ ਇੰਨਾ ਕਲੇਸ਼ ਉੱਠਿਆ ਪਿਆ ਨਾ, ਉਹ ਥੋੜਾ ਖਤਮ ਹੋ ਜਾਏਗਾ।
ਹਾਂਜੀ ਭੈਣ ਜੀ।
ਨਾਲ ਉਹਨੂੰ ਰਿਸ਼ਤਿਆਂ ਦੀ ਨਾ ਕਦਰ ਸਿਖਾਣੀ ਬੜੀ ਜ਼ਰੂਰੀ।
ਇਹ ਗੱਲ ਭੈਣ ਜੀ ਸਹੀ ਕਹਿਣ ਡੇ ਜੀ। ਰੋਜ਼ ਕਲੇਸ਼ ਵਿੱਚ ਐਵੇਂ ਕਿਸੇ ਜੀ ਨੂੰ ਨਾ ਕੁਝ ਹੋ ਜਾਵੇ ਭੈਣ ਜੀ।
ਸ਼ੰਮੀ ਵੀ ਹਰ ਟਾਈਮ ਸੋਚੀ ਜਾਂਦੀ ਏ, ਹਰ ਟਾਈਮ ਦਾ ਕਲੇਸ਼ ਹੈ। ਘੱਟ ਤੋਂ ਘੱਟ ਥੋੜੀ ਜਿਹੀ ਸ਼ਾਂਤੀ ਤੇ ਬਣੇਗੀ ਉਧਰ।
ਉਹਦੇ ਭੈਣ ਜੀ ਦਿਮਾਗ ਜਿਹੜਾ ਵੜੀ ਹੋਈ ਨਾ ਗੱਲ, ਉਹ ਇੱਧਰ ਆਉਣਾ ਨਿਕਲ ਜਾਏਗੀ।
ਨਹੀਂ ਨਹੀਂ ਭੈਣ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹਨੇ ਇੱਥੇ ਆ ਕੇ ਵੀ ਟੈਨਸ਼ਨ 'ਚ ਹੀ ਰਹਿਣਾ। ਉਹ ਘਰੇ ਰਹੂਗੀ ਤੇ ਸਹੀ ਰਹਿਣਾ ਉਹਨੇ। ਉਹ ਆਪੇ ਠੀਕ ਹੋ ਜਾਏਗੀ, ਤੁਸੀਂ ਉਹਨੂੰ ਸਮਝਾਉਂਦੇ ਰਹੋ ਬਸ, ਕੁਛ ਨਹੀਂ ਹੋ ਕਰਨਾ।
ਨਾਲੇ ਮੇਰੀ ਗੱਲ ਸੁਣੋ ਚਾਚੀ ਜੀ, ਤੁਸੀਂ ਇਹ ਗੱਲ ਸਾਹਿਲ ਨੂੰ ਪੁੱਛੀ ਆ? ਸਾਹਿਲ ਨੇ ਇਹ ਚੀਜ਼ ਨਹੀਂ ਮੰਨਣੀ, ਮੈਨੂੰ ਪਤਾ ਵਾ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਸਿਮਰਤ ਹੋਰ ਕਿਤੇ ਜਾਵੇ, ਉਹਨੇ ਉੱਥੇ ਹੀ ਰੱਖਣਾ ਉਹਨੂੰ।
ਸ਼ੰਮੀ, ਫਿਰ ਕੋਈ ਹੋਰ ਹਾਲ ਪੁੱਤਰ?
ਹੋਰ ਹਾਲ ਚਾਚੀ ਜੀ ਹੁਣ ਕੀ ਆ? ਠੀਕ ਆ, ਦੋਵੇਂ ਜੀ ਆਪਸ 'ਚ ਰਹਿਣਾ ਚਾਹੁੰਦੇ ਆ ਤੇ ਰਹਿਣ। ਸਾਹਿਲ ਰੱਖੇ ਫਿਰ ਉਹਦਾ ਧਿਆਨ। ਮੈਂ ਤੇ ਅੱਜ ਗੁੱਸੇ 'ਚ ਘਰੇ ਕਹਿ ਕੇ ਆਈ ਸੀ, ਮੈਂ ਕਿਹਾ ਰੱਖ ਸਾਹਿਲ ਫਿਰ ਉਹਦਾ ਧਿਆਨ। ਜੇ ਤੈਨੂੰ ਵੀ ਸਾਡੇ ਤੇ ਵਿਸ਼ਵਾਸ ਨਹੀਂ ਆ ਨਾ, ਤੇ ਫਿਰ ਰੱਖੇ ਧਿਆਨ, ਆਪਾਂ ਨਹੀਂ ਰੱਖਦੇ।
ਤੇ ਦੋ ਚਾਰ ਦਿਨ ਫਿਰ ਉਹਨੂੰ ਵੈਸੇ ਲੈ ਆਉਂਦੇ ਆ, ਥੋੜਾ ਜਿਹਾ ਮਨ ਹੋਰ ਹੋ ਜਾਏਗਾ।
ਭੈਣ ਜੀ।
ਆਹੋ, ਇਹ ਗੱਲ ਤੇ ਬਣਦੀ ਹੈ ਚਾਚੀ ਜੀ। ਚਲੋ ਦੋ ਚਾਰ ਦਿਨ ਆ ਜਾਏਗੀ, ਮਨ ਹੋਰ ਹੁੰਦਾ ਹੋਰ ਹੋ ਜਾਏਗਾ।
ਗੱਲ ਪੁੱਤਰ ਇਹ ਨਹੀਂ ਹੈਗੀ, ਗੱਲ ਤਾਂ ਇਹਨਾਂ ਦੇ ਭੇਜਣ ਦੀ ਹੈ ਨਾ। ਮੈਂ ਤਾਂ ਤੁਹਾਡੇ ਤੋਂ ਬਗੈਰ ਹੁਣੇ ਰਾਣੇ ਨਾਲ ਵੀ ਗੱਲ ਕਰਕੇ ਆਈ ਹਾਂ। ਜੇ ਰਾਣੇ ਆਪਾਂ ਸ਼ੰਮੀ ਨੂੰ ਲੈ ਆਈਏ ਦੋ ਚਾਰ ਦਿਨ, ਉਹ ਵੀ ਨਹੀਂ ਜੇ ਮੰਨਣ ਡਿਆ। ਉਹ ਕਹਿੰਦਾ ਮੈਂ ਸ਼ੰਮੀ ਨਹੀਂ ਭੇਜਣੀ। ਹੁਣ ਦੱਸੋ ਨਾ ਇੱਥੇ ਕਰੀਏ ਕੀ? ਆਪਾਂ ਤੇ ਚਾਹੁੰਦੇ ਆ ਕਿ ਲੜਾਈ ਇਹਨਾਂ ਦੇ ਘਰ ਦੀ ਮਿਟੇ।
ਭੈਣ ਜੀ, ਸਾਰੇ ਬੱਚੇ ਘਰ ਹੋਣ ਤੇ ਫੇਰ ਚੰਗਾ ਲੱਗਦਾ। ਜੇ ਇੱਧਰ ਆ ਗਏ ਤੇ ਮੇਰੀ ਚਿੱਤ ਨਹੀਂ ਲੱਗਣਾ ਇੱਕਦਮ ਮਾਸਾ ਵੀ, ਕੋਈ ਵੀ ਆ ਗਈ ਦੋਵਾਂ ਚੋਂ ਤੇ। ਇਸ ਕਰਕੇ ਮੈਂ ਭੇਜਣਾ ਨਹੀਂ ਚਾਹੁੰਦੀ ਇੱਥੇ, ਉੱਥੇ ਹੀ ਰਹਿਣ।
ਲੱਕੀ ਮੂੰਹ ਚੁੱਕ ਚੁੱਕ ਕੇ ਪਿਆ ਵੇਖਦਾ ਭੈਣ ਨੂੰ। ਸ਼ਾਇਦ ਹੋ ਸਕਦਾ ਸ਼ਾਇਦ ਦੋਨੋਂ ਭੈਣ ਭਰਾ ਇਕੱਠੇ ਬਹਿਣਗੇ ਸੀਮਾ ਤੇ।
ਆਪਾਂ ਤਾਂ ਕਹਿੰਦੇ ਹੁਣ ਮਾਸੀ ਜੀ ਕਹਿੰਦੇ ਨਹੀਂ। ਚਲੋ ਵੈਸੇ ਭੇਜ ਦਿਓ ਇੱਕ ਦਿਨ ਵਾਸਤੇ, ਸਵੇਰੇ ਆ ਜਾਏਗੀ, ਸ਼ਾਮ ਨੂੰ ਚੱਲ
ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਮੈਂ ਸਾਹਿਲ ਨਾਲ ਗੱਲ ਕਰਕੇ ਨਾ ਭੈਣ ਜੀ, ਤੇ ਉਹਨਾਂ ਦੋਵਾਂ ਜੀਆਂ ਨੂੰ ਭੇਜ ਦਾਂਗੀ ਵੀ ਜਾਓ ਤੁਸੀਂ ਹੋ ਆਓ, ਨਾਲੇ ਵੀਰ ਨੂੰ ਮਿਲ ਆਓ।
ਬਾਕੀ ਭੈਣ ਜੀ, ਕੱਲ ਗੁੱਸੇ ਦੇ ਵਿੱਚ ਕੁਝ ਵਾਧਾ ਘਾਟਾ ਹੋ ਗਿਆ ਹੋਵੇ ਤੇ ਮਾਫ ਕਰ।
ਨਹੀਂ ਨਹੀਂ ਭੈਣ ਜੀ, ਕੋਈ ਵਾਧਾ ਘਾਟਾ ਨਹੀਂ ਹੋਇਆ। ਸਾਨੂੰ ਤਾਂ ਤੁਸੀਂ ਕੁਝ ਕਿਹਾ ਹੀ ਨਹੀਂ, ਆਪਣੀ ਬੇਟੀ ਨੂੰ ਕਿਹਾ, ਉਹ ਵੀ ਹੁਣ ਇਹ ਜੇ ਸੁਣ ਕੇ ਸਮਝ ਜਾਏਗੀ ਨਾ, ਬਹੁਤ ਵੱਡੀ ਗੱਲ ਹੈ।
ਭੈਣ ਜੀ, ਪਰ ਇਹ ਵੀ ਤੇ ਨਹੀਂ ਨਾ ਚੰਗਾ ਲੱਗਦਾ ਕਿ ਆਪਾਂ ਤੁਹਾਡੇ ਘਰ ਜਾ ਕੇ, ਕੁੜਮਾਂ ਦੇ ਘਰ ਜਾ ਕੇ ਉੱਚਾ ਬੋਲੀਏ ਤੇ ਆਂਢ ਗੁਆਂਢ ਨੇ ਕੀ ਕਹਿਣਾ? ਪਰ ਕੀ ਕਰੀਏ ਭੈਣ ਜੀ, ਸਾਡੀ ਵੀ ਮਜਬੂਰੀ ਹੋ ਗਈ ਸੀ। ਜੇ ਤੁਹਾਡੇ ਸਾਹਮਣੇ ਉਹਨੂੰ ਸਮਝਾਉਂਦੇ ਨਾ ਜਾ ਕੇ, ਤੇ ਕੀ ਤੁਸੀਂ ਕਹਿਣਾ ਸੀ, ਸ਼ਾਇਦ ਇਹਦੀ ਮਾਂ ਦੀ ਸ਼ੈ ਆ ਜਿਹੜਾ ਇਸ ਤਰ੍ਹਾਂ ਬੋਲਣ ਡਈਆਂ।
ਸਿਮਰਤ ਨੂੰ ਮਾਹੌਲ ਹੀ।
ਭੈਣ ਜੀ, ਦੂਜੇ ਪਾਸੇ ਸਾਡਾ ਲੱਕੀ ਵੱਲੇ ਧਿਆਨ ਹੋ ਗਿਆ। ਜਿਸ ਤਰ੍ਹਾਂ ਕੱਲ ਸੀਮਾ ਭੱਜੀ ਗਈ ਸੀ ਨਾ, ਦੱਸ ਨਹੀਂ ਸਕਦੇ ਸਾਡੀ ਕੀ ਹਾਲਤ ਖਰਾਬ ਹੋਈ ਸੀ।
ਮੇਰੀ ਸੁਣੋ ਗੱਲ, ਇਹੋ ਜੀ ਕੋਈ ਗੱਲ ਨਹੀਂ ਹੈ। ਤੁਸੀਂ ਸਗੋਂ ਸਾਹਮਣੇ ਡਾਂਟਿਆ ਨਾ, ਉਹਨੂੰ ਡਰ ਹੋ ਜਾਊਗਾ ਵੀ ਮੰਮੀ ਦੇ ਸਾਹਮਣੇ ਮੰਮੀ ਹੋਣੀ ਮੈਨੂੰ ਡਾਂਟ ਕੇ ਗਏ ਆ, ਮੈਂ ਚੰਗੀ ਤਰ੍ਹਾਂ ਰਹਿਣਾ। ਬਸ ਕੁਛ ਨਹੀਂ ਹੁੰਦਾ, ਤੁਸੀਂ ਟੈਨਸ਼ਨ ਬਿਲਕੁਲ ਫ੍ਰੀ ਰਹੋ।
ਫੇਰ ਵੇਖੋ ਭੈਣ ਜੀ, ਤੁਸੀਂ ਕਹਿਣਾ ਇਹ ਕਿਸ ਤਰ੍ਹਾਂ ਦੀ ਮਾਂ ਆ, ਕਿਸ ਤਰ੍ਹਾਂ ਦੀ ਚਾਚੀ ਆ ਕਿ ਆਪਣੀ ਧੀਆਂ ਦੀ ਗੱਲਾਂ ਆਪ ਹੀ ਕਰੀ ਜਾਂਦੀ ਆ। ਵੇਖ ਲਓ, ਉਸ ਕੁੜੀ ਨੇ ਰਾਤ ਦਾ ਇੱਕ ਵਾਰੀ ਫੋਨ ਨਹੀਂ ਕੀਤਾ ਤੇ ਸ਼ੰਮੀ ਸਾਰੀ ਰਾਤ ਨਹੀਂ ਕੁੜੀ ਸੁੱਤੀ। ਪੁੱਛੋ ਭੈਣ ਜੀ ਨੂੰ, ਘੰਟੇ ਘੰਟੇ ਬਾਅਦ ਫੋਨ ਕਰਦੀ ਰਹੀ ਆ, ਵੀਰੇ ਨੇ ਦਵਾਈ ਖਾਧੀ ਕਿ ਨਹੀਂ ਖਾਧੀ, ਭਾਬੀ ਵੀਰੇ ਨੇ ਆ ਚੀਜ਼ ਖਾਧੀ ਕਿ ਨਹੀਂ ਖਾਧੀ, ਮੈਂ ਆਵਾਂ।
ਉਹ ਨਾ ਥੋੜਾ ਗੁੱਸੇ 'ਚ ਹੈਗੀ ਹੈਗੀ ਐ, ਮੈਡੀਸਨ ਲੈ ਕੇ ਆਈ ਹੈ, ਦਿਖਾ ਕੇ ਆ ਕੇ ਤੇ ਰੈਸਟ ਕਰਨ ਡਈ ਆ, ਤਾਂ ਆਂਦੀ ਸੀ ਮੈਂ ਨਹੀਂ ਜਾਣਾ, ਮੈਂ ਬਾਅਦੋਂ ਜਾਊਂਗੀ। ਕੋਈ ਗੱਲ ਨਾ, ਤੁਸੀਂ ਸੋਚੋ ਨਾ ਕੁਛ।
ਵੇਖ ਲੈ, ਇੱਕ ਸਮੇਂ ਦੀ ਗਲਤੀਆਂ ਕਰਦੀ ਆ, ਉਤੋਂ ਗੁੱਸੇ ਕਰਦੀ ਆ, ਦੱਸੋ।
ਚਾਚੀ ਜੀ, ਮੈਂ ਵੀਰੇ ਸਾਹਮਣੇ ਗੱਲ ਨਹੀਂ ਕੀਤੀ। ਹੁਣ ਮੈਂ ਆਉਣ ਲੱਗਿਆਂ ਨੂੰ ਦੋ ਵਾਰੀ ਪੁੱਛਿਆ ਸੀ ਕਿ ਚੱਲ ਆਪਾਂ ਆ ਚਲੀਏ, ਮੇਰੇ ਨਾਲ ਚੱਲ ਚਲੀਏ, ਵੀਰਾ ਠੀਕ ਨਹੀਂ ਹੈਗਾ। ਤੁਹਾਨੂੰ ਪਤਾ ਕਿਤੇ ਨਾ ਕਿਤੇ ਉਹਨੇ ਤੁਹਾਡੀਆਂ ਗੱਲਾਂ ਦਾ ਵੀ ਗੁੱਸਾ ਕੀਤਾ ਤੇ ਸਾਫ਼ ਕਹਿੰਦੀ ਮੈਂ ਨਹੀਂ ਜਾਣਾ ਹਜੇ, ਜਦੋਂ ਮੇਰਾ ਜੀ ਕਰੂ ਮੈਂ ਚੱਲ ਜੂੰਗੀ, ਜਾ ਤੂੰ।
ਸ਼ੰਮੀ, ਤੈਨੂੰ ਮੈਂ ਰਾਤੀ ਮਨਾ ਕੀਤਾ ਸੀ ਨਾ ਕਿ ਇਹ ਗੱਲ ਤੂੰ ਨਹੀਂ ਕਰਨੀ।
ਜਸਵੀਰ, ਫੇਰ ਉਹੀ ਗੱਲ।
ਭੈਣ ਜੀ, ਉਹ ਆਉਣਾ ਹੀ ਨਹੀਂ ਚਾਹੁੰਦੀ। ਮੈਨੂੰ ਰਾਤੀ ਦੱਸਿਆ ਸੀ ਇਹਨੇ, ਸਵੇਰੇ ਵੀ ਇਹਨੇ ਫੋਨ ਕੀਤਾ ਸੀ।
ਜੇ ਜਸਵੀਰ, ਸ਼ਮੀ, ਜੇ ਸਹੀ ਸਮਝਾਉਣ ਦੇ ਬਾਵਜੂਦ ਉਹਨੂੰ ਗੁੱਸਾ ਲੱਗਦਾ ਨਾ ਮੇਰੀਆਂ ਗੱਲਾਂ ਦਾ, ਤੇ ਫਿਰ ਕਰ ਲਵੇ।
ਤੇ ਜੇ ਇਸ ਟਾਈਮ ਤੇ ਨਾ ਨਾ ਆਈ ਵੀਰੇ ਦਾ ਪਤਾ ਲੈਣ, ਤੇ ਵੀਰੇ ਨੇ ਮੂੰਹ ਮੋੜ ਲੈਣਾ ਜੀ। ਵੀਰੇ ਨੇ ਕਿ ਮੈਂ ਵੀ ਮੋੜ ਲੈਣਾ ਜੀ।
ਤੇ ਫਿਰ ਪਰਤੀ ਅਸੀਂ ਨਹੀਂ ਬੁਲਾਉਣਾ।
ਭੂਆ ਜੀ, ਉਹਨੂੰ ਇਸ ਟਾਈਮ ਤੇ ਆਉਣਾ ਚਾਹੀਦਾ ਸੀ ਨਾ। ਭਰਾਵਾਂ ਨਾਲੋਂ ਹੋਰ ਕੀ ਚੰਗਾ ਹੁੰਦਾ ਭੈਣਾਂ ਨੂੰ। ਪਰ ਉਹਨੂੰ ਤੇ ਇੰਨੀ ਤਮੀਜ਼ ਨਹੀਂ ਹੈਗੀ ਕਿ ਮੈਂ ਜਾ ਕੇ ਪਤਾ ਲਵਾਂ। ਮੇਰੀਆਂ ਟੈਨਸ਼ਨਾਂ ਲੈ ਲੈ ਕੇ ਬਿਮਾਰ ਪਿਆ ਵਾ। ਉਹਨੂੰ ਹੈਗੀ ਕੋਈ ਇਹ ਗੱਲ ਦੀ ਸਮਝ? ਉਹ ਤੇ ਇਹਨਾਂ ਦੀਆਂ ਗੱਲਾਂ ਦਾ ਗੁੱਸਾ ਕਰ ਲੈਂਦੀ ਆ। ਅਸੀਂ ਤੇ ਫੇਰ ਥੋੜਾ ਹਟ ਕੇ ਪੈ ਜੰਨੇ ਆਂ।
ਪਰ ਸ਼ੰਮੀ, ਹੋ ਸਕਦਾ ਹੈ ਕਿ ਅੰਦਰੋਂ ਅੰਦਰ ਉਹ ਸੋਚਦੀ ਹੋਵੇ ਕਿ ਮੇਰੇ ਵੀਰੇ ਨੂੰ ਜੋ ਹੋਇਆ ਉਹ ਮੇਰੀ ਵਜ੍ਹਾ ਕਰਕੇ ਹੋਇਆ।
ਹਾਂਜੀ,
ਇੰਨੀ ਸੋਚਣ ਵਾਲੀ ਚੱਜ ਦੀ ਹੁੰਦੀ ਨਾ ਤੇ ਰੋਣਾ ਹੀ ਕਾਹਦਾ ਸੀ ਜਸਵੀਰ।
ਤਾਈਓ ਭੱਜੀ ਆਈ ਆ ਨਾ ਨਾਲ ਉਹ ਵੇਖਣ ਉਹਨੂੰ।
ਇੰਨੀ ਕੋਈ ਨਹੀਂ ਸਿਆਣੀ ਹੈਗੀ ਜਿੰਨੀ ਸਮਝਦੇ ਜੇ ਤੁਸੀਂ ਉਹਨੂੰ।
ਚਲੋ ਭੈਣ ਜੀ, ਤੁਸੀਂ ਟੈਨਸ਼ਨ ਨਾ ਕਰੋ, ਕੋਈ ਗੱਲ ਨਹੀਂ, ਉਹ ਆ ਜਾਏਗੀ।
ਭੂਆ ਜੀ, ਬਥੇਰੇ ਪਰਦੇ ਪਾ ਲਏ, ਹੁਣ ਨਹੀਂ ਪਰਦੇ ਪੈਂਦੇ ਮੇਰੇ
ਆਏਗੀ, ਪਤਾ ਲਏਗੀ, ਇਹੋ ਜਿਹੀ ਥੋੜੀ ਗੱਲ ਹੈ।
ਨਹੀਂ ਪਾਣੇ।
ਕੋ ਵੀ। ਹੁਣ ਤਾਂ ਮੈਂ ਸਾਫ਼ ਦੱਸਣ ਡਈ ਆ ਜੋ ਹੈਗਾ। ਬਥੇਰੇ ਪਾਲੇ ਪਰਦੇ, ਫਿਰ ਕਿਹੜਾ ਮੈਨੂੰ ਉਹਨੇ ਕੋਈ ਹਾਰ ਪਾਤੇ ਮੇਰੇ ਗਲ 'ਚ।
ਪਰਦੇ ਪਾਣੇ ਵੀ ਕਿਉਂ ਨੇ?
ਛੱਡੋ ਛੱਡੋ ਮੰਮਾ, ਚਲੋ ਛੱਡੋ ਮੰਮੀ। ਜੇ ਦਿਮਾਗ ਹੋਏਗਾ ਨਾ ਤੇ ਜੇ ਪਿਆਰ ਹੋਏਗਾ ਥੋੜਾ ਬਹੁਤਾ ਤੇ ਆਪੇ ਆ ਜਾਏਗਾ। ਆਓ ਤੁਸੀਂ ਉਧਰ।
ਪਰ ਇੱਕ ਗੱਲ ਹੈ ਸ਼ੰਮੀ, ਮੈਂ ਤੈਨੂੰ ਕਹਿਣਾ ਚਾਹੁੰਦੀ, ਤੇਰੀ ਸੱਸ ਕੁਝ ਕਵੇ ਨਾ ਕਵੇ, ਸਾਹਿਲ ਕੁਝ ਕਵੇ ਨਾ ਕਵੇ, ਪਰ ਪੁੱਤਰਾ ਤੂੰ ਨਹੀਂ ਕੁਝ ਵੀ ਕਹਿਣਾ।
ਤੂੰ ਆਪਣਾ ਫਰਜ਼ ਪੂਰਾ ਕਰਨਾ।
ਜੇ ਤੈਨੂੰ ਉਹਨੇ ਕੋਈ ਗੱਲ ਕਹਿਤੀ ਨਾ ਤੇ ਸਾਨੂੰ ਉਹ ਚੰਗੀ ਨਹੀਂ ਲੱਗਣੀ। ਰਾਤੀ ਮੈਂ ਤੁਹਾਨੂੰ ਦੱਸਿਆ ਨਹੀਂ ਭੈਣ ਜੀ, ਰਾਤੀ ਵੀ ਰੋਂਦੀ ਰਹੀ। ਥੜੀ ਧੋਣ ਤੋਂ ਇਹਨਾਂ ਦੀ ਇੰਨੀ ਲੜਾਈ ਹੋਈ ਆ, ਇੱਥੋਂ ਤੱਕ ਕਿ ਸਾਹਿਲ ਨੇ ਇਹਨੂੰ ਵੀ ਮਿਹਣਾ ਮਾਰਤਾ।
ਭੈਣ ਚਲੋ ਛੱਡੋ ਸਾਰੀਆਂ ਗੱਲਾਂ, ਤੁਸੀਂ ਪਿੱਛੇ ਕਿੱਥੇ ਚਲੇ ਗਏ, ਕੋਈ ਗੱਲ ਨਹੀਂ ਹੈ।
ਫੇਰ ਉਹੀ ਗੱਲਾਂ, ਉਹਦੀ ਆਦਤ ਬਣ ਗਈ ਹੈ ਹੁਣ ਜਸਬੀਰ।
ਉਹਨੂੰ ਭੈਣ ਜੀ ਅਸੀਂ ਮਨਾ ਕੀਤਾ ਸੀ, ਅਸੀਂ ਦੋਵੇਂ ਗੱਲਾਂ ਕਰਦੀਆਂ ਪਈਆਂ, ਉਹਨੂੰ ਕਿਹਾ ਸੀ ਤੂੰ ਉਹ ਸੋਫੇ ਵਾਲੇ ਅੰਦਰ ਬੈਠੀ ਸੀਗੀ, ਫੋਨ ਵੇਖਣ ਡਈ, ਉਹ ਕਿਹੜੇ ਵੇਲੇ ਤੂੰ ਬਾਲਟੀ ਲੈ ਕੇ ਥੜੀ ਧੋਣ ਚਲ ਗਈ, ਆਪਾਂ ਥੋੜੀ ਤੈਨੂੰ ਕਿਹਾ।
ਪਰ ਭੈਣ ਜੀ ਜੋ ਮਰਜ਼ੀ ਹੋਵੇ, ਬਾਹਰ ਦੇ ਮਿਹਣੇ ਮਾਰਨ ਨਾ ਜਰ ਜਾਂਦਾ ਜੇ, ਤੇ ਜਦੋਂ ਘਰ ਦੇ ਬੱਚੇ ਮਿਹਣੇ ਮਾਰਨ ਨਾ ਉਦੋਂ ਨਹੀਂ ਜੇ ਜਰਿਆ ਜਾਂਦਾ। ਉਸ ਵਕਤ ਮੇਰੀ ਧੀ ਦੀ ਕੀ ਹਾਲਤ ਹੋਣੀ ਹੈ।
ਨਹੀਂ ਨਹੀਂ, ਮੈਂ ਸਾਹਿਲ ਨੂੰ ਡਾਂਟਿਆ ਸੀ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਖਬਰਦਾਰ ਤੂੰ ਇਸ ਤਰ੍ਹਾਂ ਨਹੀਂ ਬੋਲਣਾ, ਚੁੱਪ ਕਰ, ਸੋਚਦਾ ਹੈਗਾ ਤੂੰ ਬੋਲਣ ਲੱਗਾ ਕੀ ਬੋਲਣ ਲੱਗਾ, ਚੁੱਪ ਕਰ ਜਾ ਇੱਕਦਮ। ਮੈਂ ਡਾਂਟਿਆ ਸੀ, ਤੁਸੀਂ ਟੈਨਸ਼ਨ ਨਾ ਲਓ।
ਪਹਿਲਾਂ ਪਹਿਲਾਂ ਭੈਣ ਜੀ ਤੁਸੀਂ ਨਹੀਂ ਸੀ ਟਿਕਣ ਦਿੰਦੇ, ਤੇ ਹੁਣ ਤੁਹਾਡਾ ਮੁੰਡਾ ਗੱਲਾਂ ਸੁਣਾਉਂਦਾ।
ਚਲੋ ਆ ਜਾਓ ਉੱਧਰ।
ਮੰਮੀ ਜੀ, ਤੁਸੀਂ ਮਾਈਂਡ ਨਾ ਕਰਨਾ ਪਲੀਜ਼।
ਭੈਣ ਜੀ,
ਉਹ ਵੈਸੇ ਥੋੜਾ ਗੁੱਸੇ 'ਚ ਆ ਗਏ ਨੇ ਸਿਮਰਤ ਕਰਕੇ।
ਉਹ ਕੁਛ ਕੁਛ ਲੱਕੀ ਨੂੰ ਵੇਖ ਕੇ ਵੀ ਨਾ ਟੈਨਸ਼ਨ ਚ ਹੋਈ ਪਈ ਹੈ ਬੜੀ ਕਿ ਮੁੰਡਾ ਅੱਜ ਤੱਕ ਵੀ ਕਦੀ ਸਿਰ ਪੀੜ ਦਾ ਵੀ ਨਹੀਂ ਕਹਿ ਕੇ ਘਰ ਪਿਆ, ਤੂੰ ਇੱਕਦਮ ਘਰ ਹੈ ਨਾ ਤੇ ਉਹਨੂੰ ਉਹ ਵੀ ਟੈਨਸ਼ਨ ਹੋਈ ਪਈ ਹੈ।
ਇਸੇ ਗੱਲ ਤੋਂ ਹੀ ਸ਼ੰਮੀ ਮੈਂ ਡਰਦੀ ਸਾਂ, ਜਿਹੜੀ ਇਹ ਗੱਲ ਉਹ ਕਹਿ ਗਏ ਵੀ ਇਸ ਤਰ੍ਹਾਂ ਦੀ ਗੱਲ ਕੋਈ ਨਾ ਨਿਕਲੇ, ਮੇਰੀ ਘਰ ਦੀ ਘਰੇ ਹੀ ਰਹਿ ਜੇ, ਮਗਰ ਇਹਨਾਂ ਨੇ ਮੇਰੀ ਕੋਈ ਸੁਣੀ ਨਹੀਂ।
ਕੋਈ ਗੱਲ ਨਹੀਂ ਭੈਣ ਜੀ, ਕੋਈ ਨਹੀਂ, ਆਪਾਂ ਕਿਹੜਾ ਬਗਾਨੇ ਬੈਠੇ ਹਾਂ, ਆਪਸ ਵਿੱਚ ਇੱਕ ਹੈਗੇ ਆ। ਕੋਈ ਗੱਲ ਨਹੀਂ, ਜੇ ਗੱਲ ਹੋਈ ਹੈ, ਨਿਕਲੀ ਹੈ ਤੇ ਕੋਈ ਗੱਲ ਨਹੀਂ, ਇਹਨੂੰ ਸਾਂਭ ਵੀ ਲਵਾਂਗੇ। ਤੁਸੀਂ ਨਾ ਫਿਕਰ ਕਰੋ, ਕੋਈ ਗੱਲ ਨਹੀਂ, ਹੁੰਦੀਆਂ ਆਈਆਂ ਨੇ, ਸਾਰੇ ਜੱਗ ਨਾਲ ਨੇ, ਕੋਈ ਗੱਲ ਨਹੀਂ, ਸਾਂਭ ਲਾਂਗੇ।
ਚੱਲ ਸ਼ੰਮੀ ਚੱਲੀਏ।
ਚਲੋ ਪੁੱਤਰ, ਚਾਹ ਪਾਣੀ ਪੀਓ ਤੁਸੀਂ।
ਹਾਂਜੀ।
ਸ਼ੰਮੀ ਪੁੱਤ, ਤੂੰ ਸਾਹਿਲ ਦਾ ਜ਼ਰੂਰ ਭੂਆ ਨੂੰ ਦੱਸਣਾ ਸੀ, ਕਿਉਂ ਦੱਸਿਆ?
ਕੀ ਕਰਾਂ ਮੰਮੀ ਜੀ, ਹੁਣ ਨਹੀਂ ਮੇਰੇ ਕੋਲ ਜਰਿਆ ਜਾਂਦਾ। ਆ ਬਥੇਰਾ ਕੁਝ ਜਰ ਲਿਆ ਮੈਂ।
ਕੋਈ ਗੱਲ ਨਹੀਂ।
ਕਿਹੜੀਆਂ ਕਿਹੜੀਆਂ ਸਹਿਣ ਕਰਾਂ ਇਹਨਾਂ ਦੀਆਂ ਮੈਂ?
ਤੈਨੂੰ ਉਹਨੇ ਕਿਹਾ ਸੀ ਤੇ ਮੈਂ ਉਹਨੂੰ ਡਾਂਟਿਆ ਸੀ ਨਾ, ਇੱਥੇ ਤੈਨੂੰ ਗੱਲ ਨਹੀਂ ਸੀ ਪੁੱਤ ਕਰਨੀ ਚਾਹੀਦੀ, ਫਿਰ ਉਹਨਾਂ ਨੂੰ ਵੀ ਦੁੱਖ ਲੱਗਦਾ ਹੈ। ਹੈਂ?
ਮੰਮੀ, ਅਜੇ ਤੇ ਮੈਂ ਉਹਨਾਂ ਨੂੰ ਕੁਝ ਦੱਸਿਆ ਹੀ ਨਹੀਂ ਕਿ ਮੇਰੇ ਨਾਲ ਸਿਮਰਤ ਉੱਥੇ ਕੀ ਕੀ ਕਰਦੀ ਰਹੀ ਆ, ਕਿਹੜੇ ਕਿਹੜੇ ਗੰਦੇ ਸ਼ਬਦ ਮੈਨੂੰ ਬੋਲਦੀ ਰਹੀ ਆ। ਮੇਰੀ ਭੈਣ ਹੀ, ਮੈਨੂੰ ਵੀ ਦੁੱਖ ਹੁੰਦਾ ਮੰਮੀ ਜੋ ਕੁਝ ਮੈਨੂੰ ਬੋਲਦੇ ਆ। ਸਾਹਿਲ ਨੂੰ ਮੈਂ ਆਪਣਾ ਭਰਾ ਸਮਝਦੀ ਆ ਤੇ ਤੁਹਾਡੇ ਸਾਹਮਣੇ ਉਹਨੇ ਕੀ ਮਿਹਣਾ ਮਾਰਿਆ ਸੀ ਕੱਲ ਪਰਸੋਂ ਵੀ, ਤੇ ਅੱਜ ਕੀ, ਅੱਜ ਸਾਰਾ ਬਲੇਮ ਮੈਨੂੰ ਦੇਣ ਡਿਆ। ਤੇ ਮੈਂ ਕਿੱਥੇ ਕਿੱਥੇ ਇਹਨਾਂ ਦੇ ਪਰਦੇ ਪਾਵਾਂ? ਹੁਣ ਨਾਲ ਵੀ ਨਹੀਂ ਆਈ ਉਹ।
ਕੋਈ ਗੱਲ ਨੀ। ਤੂੰ ਕੋਈ ਨਹੀਂ ਕਹਿਣਾ ਕੁਛ ਆਖੇ, ਤੁਸੀਂ ਦੋਵੇਂ ਭੈਣਾਂ ਹੀ ਜੇ ਨਾ ਪੁੱਤ, ਆਖਰ ਭੈਣਾਂ ਹੀ ਰਹਿਣਾ ਵਾ। ਠੀਕ ਹੈ, ਚੱਲ ਚੱਲੀਏ, ਚੱਲ।
ਮੰਮੀ, ਭੈਣਾਂ ਇਹੋ ਜਿਹੀਆਂ ਨਹੀਂ ਹੁੰਦੀਆਂ।
ਆ ਪਰਸ ਲੈ ਲੈ ਪੁੱਤ।
ਮੰਮੀ, ਰੋਟੀ ਪਾਣੀ ਤੇ ਖਾ ਲਈਏ।